ਸਾਰਾ ਕੰਮ ਆਪ ਕਰਨਾ ਪੈਂਦਾ ਹੈ। ਬੁੜੀਆਂ ਕੰਮ ਵੀ ਬੰਦੇ ਕਰਨ ਲਾਤੇ। ਦੱਸ ਕੀ ਕਰੂ ਬੰਦਾ? ਬੁੜੀ ਅੰਦਰ ਬੜੀ ਬੈਠੀ ਹੈ, ਅੰਦਰ ਪਤਾ ਨੀ ਕਰਦੀ ਹੈ, ਪਤਾ ਨੀ ਕੀ ਹੈ, ਸਮਝ ਨਹੀਂ ਆਉਂਦੀ। ਉਹ ਆਇਆ ਹੁੰਦਾ ਸਾਰਾ ਕਰਤਾ ਗੋਹਾ ਗੋਹਾ ਇਕੱਠਾ। ਹੁਣ ਤਾਂ ਆ ਜਾ, ਕਿੱਧਰ ਭੱਗ ਗਈ?
ਮਰ ਜਾਣੇ, ਕਿਉਂ ਤੇਰੀ ਜਾਨ ਨਿਕਲਣ ਲੱਗ ਜਾਂਦੀ ਆ? ਮੈਂ ਕੰਮ ਕਰੀ ਜਾਂਦੀ ਸੀ, ਸਿਆਪਾ ਜਿਹੜਾ ਉੱਥੇ ਕਰਕੇ ਆਇਆਂਗਾ, ਕੱਪੜੇ ਧੋਈ ਜਾਂਦੀ ਸੀਗੀ।
ਤਾਂ ਧੋ ਦੇ ਹੁਣ ਤਾਂ ਹੁਣ।
ਧੋਲੇ ਤੇ ਸੁੱਕਣੇ ਕੌਣ ਪਾਊਗਾ? ਕਿਹੜਾ ਤੂੰ ਇੱਥੇ ਕੋਈ ਨੌਕਰਾਣੀ ਲਾ ਰੱਖੀ ਹੈਗੀ? ਸਾਰਾ ਸਿਆਪਾ ਨਾ ਮੈਨੂੰ ਕਰਨਾ ਪੈਂਦਾ। ਉਧਰੋਂ ਪਸ਼ੂਆਂ ਦਾ ਮੈਂ ਕਰਾਂ, ਉਧਰੋਂ ਤੇਰੇ ਘਰ ਦਾ ਚੁੱਲ੍ਹੇ ਚੌਂਕੇ ਦਾ ਮੈਂ ਕਰਾਂ। ਨਾ ਮੈਂ ਕਿਹੜਾ ਭਾਈ ਸੁੱਖ ਕੇ ਲਿਆ ਹੋਇਆ, ਮੈਂ ਕਿਹੜਾ ਕਿਹੜਾ ਕੰਮ ਕਰਾਂ?
ਫੇਰ ਕੰਮ ਤਾਂ ਕਰਨੇ ਹੀ ਪੈਣਗੇ।
ਤੇ ਫਿਰ ਤੂੰ ਵੀ ਤਾਂ ਕਰ ਸਕਦਾ।
ਮੈਂ ਕਰਨ ਤਾਂ ਲੱਗ ਰਿਹਾ।
ਅੱਛਾ, ਕਰਨ ਲੱਗ ਰਿਹਾ। ਅੱਜ ਮੈਂ ਗੋਹਾ ਪਾ ਕੇ ਚੁਕਾਤਾ ਤੇ ਬਸ ਕੰਮ ਹੋ ਗਿਆ ਹੈ ਨਾ? ਇਹਨਾਂ ਨੂੰ ਹਰਾ ਚਾਰਾ ਪਾਉਣਾ ਹੁੰਦਾ, ਸਵੇਰੇ 4 ਵਜੇ ਦੀ ਉੱਠੀ ਹੋਈ ਹੈਗੀ। ਠੇਕਾ ਨਹੀਂ ਲਿਆ ਮੈਂ ਤੇਰਾ ਸਾਰਾ।
ਉਹ ਰਾਤ ਪਾ ਕੇ ਧਰੇ ਦੀ ਰਾਤ ਮੈਂ ਉਹ।
ਧਰਿਆ ਸੀ। ਅੱਛਾ, ਰਾਤ ਵਾਲੇ ਤੇ ਉਹ ਬੈਠੀਆਂ ਨੇ ਵਿਚਾਰੀਆਂ, ਇਹਨਾਂ ਦਾ ਤਾਂ ਨਾਂ ਸਰਾਫ ਲੈਟੇ ਆ ਜਾਣੇ ਆ ਜਦੋਂ ਤੂੰ ਨਹੀਂ ਕੰਮ ਕਾਰ ਕਰ ਸਕਦਾ। ਕਿਉਂ ਇਹਨਾਂ ਨੂੰ ਇੱਥੇ ਕਿੱਲੇ ਤੇ ਬੰਨਿਆਗਾ? ਵੇਚ ਵੱਟ ਦੇ।
ਕੰਮ ਨੂੰ ਕਹਿਤਾ, ਲੱਗੀ ਰੋਣ, ਪਿੱਟਣ ਲੱਗੀ।
ਰੋਂਦੀ ਮੈਂ ਨਹੀਂ ਹੈਗੀ ਗੀ। ਜੇ ਤੇਰੇ ਮਾੜੇ ਲੱਛਣ ਆ ਨਾ ਤਾਂ ਮੈਨੂੰ ਬੋਲਣਾ ਪੈਂਦਾ। ਮੇਰਾ ਕਿਹੜਾ ਜੀ ਕਰਦਾ ਤੈਨੂੰ ਬੋਲਣ ਨੂੰ? ਕਿਸੇ ਕੰਮ ਨੂੰ ਨਹੀਂ ਅੱਜ ਤੱਕ ਮਾਂ ਦੇ ਪੁੱਤ ਨੇ ਵੀ ਪੂਰ ਚੜਾਤਾ। ਉਹ 5 ਸਾਲ ਤਾਂ ਮੈਨੂੰ ਹੋ ਗਏ ਤੇਰੇ ਘਰੇ ਆਈ।
ਆ ਕੰਮ ਹੀ ਆ ਜਿਹੜਾ ਕਰਨ ਲੱਗ ਰਿਹਾ ਤੜਕੇ ਦਾ, ਤੇ ਨਾਲ ਮੈਂ ਉੱਠਿਆ ਸੀਗਾ।
ਅੱਛਾ, ਹੁਣ ਗੋਹਾ ਇਕੱਠਾ ਤਾਂ ਮੈਂ, ਬੋਕਰ ਤਾਂ ਮੈਂ ਮਾਰ ਕੇ ਇਕੱਠਾ ਕਰਕੇ ਗਈ, ਕੱਲਾ ਤੂੰ ਪਾ ਕੇ ਚੁਕਾਤਾ।
ਇਹ ਕੀ ਕੇਰਾਂ ਕੰਮ ਨਿਬੜਦਾ ਹੈ? ਇਹ ਬਿਦਵੇਂ ਕਰੀ ਜਾਂਦੀਆਂ ਨੇਗੀਆਂ।
ਕੋਈ ਨਾ, ਮੈਂ ਵੀ ਅੱਜ ਹੀ ਗੋਹਾ ਚੱਕੂ, ਤੇਰੇ ਤੋਂ ਚੁਕਾਉਂਗੀ।
ਚਲੋ ਚੱਕ, ਇਹਨੂੰ ਤਾਂ ਲੈ ਲੈ।
ਇਹਨੂੰ ਤਾਂ ਲੈ ਕੇ ਆਉਂਗੀ, ਹੋਰ ਕੀ ਤੈਨੂੰ ਕਹਿਨੀ ਆ ਮੈਂ ਚੱਕ ਕੇ ਸਿੱਟਿਆ ਬੱਠਲ। ਗੱਲਾਂ
ਕੋਈ ਇਤਬਾਰ ਨਹੀਂ ਆ, ਕੰਮ ਕਰਨ ਇਹਨਾਂ ਨੇ।
ਲੜਾਈ ਮਰਜ਼ੀ
ਸੈਂਡਲ ਦੇਖ ਲੈ, ਸੈਂਡਲ ਚਾਹੇ ਭੈਣ ਚੋ ਗਿੱਟਾ ਮੋਜੇ ਤੇ।
ਤੈਂ ਕਿਹੜਾ ਲੈ ਕੇ ਦਿੱਤੇ ਆ?
ਟੌਰ ਫਰਕ ਨਹੀਂ ਪਾਉਣਾ ਹੈਗਾ।
ਮੇਰੇ ਪੇਕਿਆਂ ਨੇ ਲੈ ਕੇ ਦਿੱਤੇ ਆ, ਮੈਂ ਟੌਰ ਕੱਢਾਂ ਨਾ।
ਸਹੁਰੇ ਤਾਂ ਮੇਰੀ ਨੇਗੇ।
ਸਹੁਰੇ ਨੇ ਤੇਰੇ।
ਪੇਕੇ ਤੇਰੇ ਸਹੁਰੇ ਤਾਂ ਮੇਰੀ ਨੇਗੇ ਉਹ।
ਮਰ ਜਾਣਾ ਨਾ ਹੋਵੇ, ਤੂੰ ਕਿਹਾ ਸੀ ਇੱਕ ਲੜੀ
ਚੱਲ ਡਿੱਗ, ਡਿੱਗ, ਰੋ ਨਾ, ਡਿੱਗ।
ਰਾਤ ਨੂੰ।
ਵਗ ਜਾ, ਵਗ ਜਾ। ਚੰਗਿਆੜਾ ਮਾਰ ਦੇਣਾ ਕੰਮ ਕਰਦੀ ਐ ਤਾਂ। ਪਹਿਲਾਂ ਕਹਿੰਦਾ ਸਾਡੀਆਂ ਕੁੜੀਆਂ, ਸਾਡੀ ਕੁੜੀ ਤਾਂ ਜੀ ਜਮੀ ਮਾਂ ਗਊ ਐ। ਬਾਅਦ ਚ ਭਾਵੇਂ ਢੱਠੇ ਬਣ ਜਾਂਦੀਆਂ ਨੇਗੀਆਂ। ਜਿਹਨੂੰ ਕੰਮ ਕਰਨਾ ਮੈਂ ਚੰਗਿਆੜਾ ਮਾਰਦਾ, ਉਹ ਪਿੱਟਣ ਲੱਗ ਜਾਂਦਾ। ਮੈਂ ਦੋ ਬੱਠਲ ਭਰਤੇ। ਇਹ ਅੰਦਰ ਪਤਾ ਨੀ ਅੰਦਰ ਕਿਹੜੇ ਕੰਮ ਨੇ ਭੈਣ ਚੋ ਜਿਹੜੇ ਮੁੱਕਦੀ ਨੇ ਇਹਨਾਂ ਦੇ। ਬਸ ਮੋਬਾਈਲ ਤੇ ਮੜੀ ਰਹਿੰਦੀ ਹੈਗੀ।
ਲੜ ਜੇ ਦੇ ਦੋ ਮੂੰਹਾ ਸੱਪ, ਕੰਮ ਨੂੰ ਕਹਿ ਦੇ, ਜਮਾ ਹੀ ਨਹੀਂ ਹੈਗਾ ਗਾ ਵੀ ਡੱਕਾ ਤੋੜ ਲੂੰ। ਵੀ ਜੇ ਪਾ ਵੀ ਦਿੱਤਾ ਗੋਹਾ ਤਾਂ ਕਿੱਡੀ ਕੁ ਗੱਲ ਸੀ, ਨਾਲ ਤਾਂ ਰੂੜੀ ਸੀ, ਅੱਗ ਲੱਗਦੀ ਨੂੰ ਇਹਨੇ ਇੱਥੇ ਸੱਟ ਦਿੰਦਾ ਦੋ ਬੱਠਲ ਭਰ ਕੇ, ਸਾਰਾ ਸਿਆਪਾ ਮੈਂ ਹੀ ਸੁੱਖ ਕੇ ਕਰੀ ਜਾਵਾਂ। ਪਤਾ ਨਹੀਂ ਕੰਜਰ ਨੂੰ ਕਦੋਂ ਅਕਲ ਆਊਗੀ।
ਜੀ ਓਏ ਕਾਲੇ ਵਾਲੀ। ਉਹ ਕੀ ਹੋ ਗਿਆ ਭਾਈ?
ਹੋਣਾ ਕੀ ਸੀਗਾ ਭਾਈ, ਕੀ ਦੱਸਾਂ ਤੈਨੂੰ ਕੀ ਹੋ ਰਿਹਾ ਸੀਗਾ। ਮੈਂ ਤਾਂ ਨਾ ਰੋਨੀ ਆਂ ਆਪਦੇ ਕਰਮਾਂ ਨੂੰ, ਕਿੱਥੋਂ ਆ ਕੰਜਰ ਨਾਲ ਮੇਰਾ ਵਾਹ ਪੈ ਗਿਆ।
ਨਾ, ਕੀ ਗੱਲ ਤੀ? ਮੈਂ ਚੁਕਾਇਆ ਕਰਦਾ, ਰੋਜ਼ ਤਾਂ ਲੰਘਦਾ, ਦੋ ਬੱਠਲ ਹੁੰਦੇ ਨੇ ਜਿਹੜੇ।
ਲੰਘਦੇ ਤਾਂ ਹੈਗੇ ਹੋ ਤੁਸੀਂ, ਪਰ ਤੁਹਾਨੂੰ ਵੀ ਪਤਾ ਨਹੀਂ ਹੈਗਾ ਆਸ ਗੁਆਂਢ ਦਾ। ਲੋਕੀ ਨਾ ਕਹਿੰਦੇ ਹੁੰਦੇ ਆ, ਜਿੰਨੇ ਮੂੰਹ ਓਨੀਆਂ ਗੱਲਾਂ, ਉਹਦੀ ਇਲਜ਼ਾਮ ਲਾ ਦੇਣਗੇ। ਪਤਾ ਨਹੀਂ ਕਾਲੇ ਦੀ ਬਹੂ ਨੇ ਉਹਨੂੰ ਛੜੇ ਮਲੰਗ ਨੂੰ ਕਿਉਂ ਘਰੇ ਬੁਲਾ ਰੱਖਿਆ। ਸਾਡੇ ਤਾਂ ਤੈਨੂੰ ਪਤਾ ਆ ਨਾਲ ਵਾਲੀ ਤਾਈ ਆ ਨਾ, ਪੂਰੀ ਅੱਖ ਰੱਖਦੀ ਹੈਗੀ।
ਮੇਰੀ ਗੱਲ ਸੁਣ ਕੁੜੀਏ, ਲਾਈ ਜਾਣ ਦੇ, ਕੀ ਪਤਾ ਆਪਣਾ ਟਾਂਕਾ ਭਿੜੇ ਨਾ ਭਿੜੇ, ਲੋਕ ਤਾਂ ਊਈਂ ਭਿੜਾਈ ਜਾਣਗੇ।
ਇਹ ਤਾਂ ਗੱਲ ਤੁਹਾਡੀ ਸਹੀ ਆ, ਪਰ ਆ ਮੇਰੇ ਵਾਲ ਤਾਂ ਕੰਜਰ ਹੀ ਨਹੀਂ ਕਿਸੇ ਕੰਮ ਦਾ ਹੈਗਾ ਗਾ। ਮੈਂ ਤਾਂ ਨਾ ਸੱਚੀ ਨਾ, ਮੇਰਾ ਤਾਂ ਨਾ ਕਦੇ ਕਦੇ ਐਂ ਜੀ ਕਰਦਾ ਜਾਂ ਤਾਂ ਇਹਨੂੰ ਜ਼ਹਿਰ ਦੇ ਦਾਂ ਤੇ ਜਾਂ ਮੈਂ ਆਪ ਖਾ ਲਾਂ।
ਮੈਨੂੰ ਤੂੰ ਐ ਲੱਗਦਾ ਮੈਂ ਸੂਟ ਵੀ ਮੇਰਾ ਸਾਲਾ ਆਪੇ ਸਿਉਂਦਾ ਹੋਵੇ ਤੇਰੇ, ਕਿਵੇਂ ਫਿਟਿੰਗ ਜੀ ਵਿਗਾੜ ਰੱਖੀ ਐ।
ਫਿਟਿੰਗ ਤਾਂ ਇਹਦਾ ਨਾ ਮੈਂ ਆ ਜਿਹੜਾ ਹੈਗਾ ਟੇਲਰ, ਜੀਤੇ ਟੇਲਰ ਤੋਂ ਸਮਾਇਆ ਸੀ, ਉਹਨੇ ਮਰਨੇ ਨੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਸਿਉਂਤਾ ਗਾ, ਅੱਗੇ ਤਾਂ ਮੇਰੇ ਸੂਟ ਬਲਾਈ ਸੋਹਣਾ।
ਪਿੱਛੋਂ ਤਾਂ ਮੇਰੇ ਸਾਲੇ ਦਾ ਐਂ ਲੱਗਦਾ ਮੈਂ ਜਮੀ ਪ੍ਰੈਸ ਆ ਮੂਹਰੇ, ਪਰ ਭਾਈ ਵਿਆਹ ਹੋਇਆ ਕੋਈ ਦਿਨ ਦੁਨ ਟੱਪ ਰਹੇ ਹੋਣਗੇ ਤਾਂ ਮੂਹਰੋਂ ਭਾਰੀ ਹੋ ਰਹੀ ਐ ਮੈਨੂੰ ਲੱਗਦਾ।
ਕਰ ਲੈ ਤੂੰ ਵੀ ਚਹੇਡਾਂ।
ਕਿਉਂ?
ਹਾਂ।
ਲੋਹੜੀ ਦੇਖਾਂਗੇ ਆਪਦੇ ਭਤੀਜੇ ਦੀ।
ਲੋਹੜੀ ਦੇਖ ਲਈ ਕੋਈ ਨਾ 10 ਸਾਲਾਂ ਨੂੰ, ਹਜੇ ਕੀ ਹੋਇਆਗਾ?
ਤਾਇਆ ਤਾਇਆ ਜੀ ਕਰਿਆ
ਤੈਨੂੰ ਕਿਹੜਾ ਪਤਾ ਨਹੀਂ ਹੈਗਾਗਾ?
ਓਏ ਮੈਂ ਕੀ ਕਰਾਂ?
ਤੂੰ ਵੀ ਮੈਨੂੰ ਤਾਂ ਲੱਗਦਾ ਨਾ ਮੇਰੇ ਤੋਂ ਪੁੱਛ ਪੁੱਛ ਕੇ ਨਾ ਵੀ ਭਰਜਾਈ ਤੋਂ ਸਵਾਦ ਲੈਣਾ ਗਾ।
ਸਾਰਾ ਪਤਾ, ਮੈਂ ਤਾਂ ਆ ਕੇ ਜਾਊਂਗਾ ਹੁਣ ਆਥਣ ਤੜਕੇ ਘਰੇ।
ਬਸ ਕੋਈ ਨਾ, ਰਹਿਣ ਦੇ, ਜੇ ਉਹਨੂੰ ਪਤਾ ਲੱਗ ਗਿਆ ਨਾ ਮੁੜ ਕੇ ਫੇਰ ਉਹਨੇ ਕਲੇਸ਼ ਪਾ ਲੈਣਾ, ਨਾਲੇ ਤੈਨੂੰ ਪਤਾ ਹੈਗਾ ਉਹ ਤਾਂ।
ਓਏ ਪਾਈ ਜਾਣ ਦੇ ਕਲੇਸ਼, ਮੇਰੇ ਸਾਲੇ ਨੂੰ ਮੈਂ ਆਪੇ ਸਮਝਾ ਦੂੰ। ਹੋਰ ਮੈਂ ਕਿੱਧਰ ਜਾਵਾਂ? ਉੱਧਰੋਂ ਉਹ ਕਹਿ ਦਿੰਦੇ ਨੇ ਉੱਧਰ ਵਗ ਜਾ, ਉੱਧਰੋਂ ਤੂੰ ਕਹਿ ਦਿੰਦੀ ਆ ਉੱਧਰ ਵਗ ਜਾ, ਹੁਣ ਦੱਸ।
ਅੱਜ ਤੱਕ ਤਾਂ ਤੇਰੇ ਤੋਂ ਸਮਝਿਆ ਨਹੀਂ ਹੈਗਾ ਤੇ ਹੁਣ ਤੇਰੇ ਤੋਂ ਕਿੱਥੋਂ ਸਮਝ ਜੂਗਾ?
ਓ ਭਾਈ ਮੈਂ ਨਹੀਂ ਹੁਣ ਵੱਡੇ ਨਾਲ ਰਹਿੰਦਾ, ਮੈਂ ਤਾਂ ਤੁਹਾਡੇ ਨਾਲ ਹੀ ਰਲੂੰਗਾ।
ਲੱਗਦਾ ਤੇਰੇ ਤਿਲਾਂ 'ਚ ਵੀ ਦਮ ਨਹੀਂ ਹੈਗਾ ਗਾ, ਕੱਲਾ ਗੱਲਾਂ ਵਾਲਾ ਹੀ ਆ।
आज तो मार पड़ेगा, लेट हो गया। चलो बहाना मार देंगे कोई, कह देंगे बच्चे बीमार हो गए थे, उनको दवाई दबाने चला गया था। बीबी तो दिस नहीं रही, कहाँ चली गई बीबी? हाँ सरदार, सरदार कटियों को कहाँ खपा रहे हैं? हाँ सरदार, कैसे हो?
ਹੋ ਗਿਆ ਵੇਲਾ?
हो गया बेला। सरदार, तुमको बताया तो हैगा था, हमारी बीबी बीमार हो रही है ना, उसको दवाई दबाने चला गया।
ਟਾਈਮ ਦਾ ਨੋਟ ਕਰ ਲੈ, ਪਤਾ ਕੀ ਹੋ ਰਿਹਾ ਹੈ?
फिर की हो गया सरदार, एक दिन लेट हो गया तो?
ਕੰਮ ਤਾਂ ਸਾਰੇ ਨਿਬੜ ਗਏ।
फिर क्या, हम भाग चल मुड़ जाते हैं।
ਲੈ ਕਰ ਲਿਆ ਕਰ, ਜੇ ਇਹਨੂੰ ਕਹਿ ਦੇ ਫਿਰ ਆਕੜ ਜਾਂਦੇ ਨੇ ਇਹ।
ए बहन चोदिया, खा लो ना, कैसे चाकती है।
ਦਾਣਾ ਦੂਣਾ ਲਾ ਦੇ ਇਹਨੂੰ।
हाँ, दाना आपने रेटी नहीं रलाई इसको।
ਉਹ ਮੈਂ ਤਾਂ ਰਾਤ ਹੋਰ ਲਾ ਦੇ, ਖਾਂਦੀਆਂ ਨੇਗੀਆਂ ਇਹ, ਆਹ ਦੋ ਨਵੀਆਂ ਆਈਆਂ ਨੇਗੀਆਂ।
अच्छा, ਆਹੋ। ਨਵੇਂ ਲਿਆਂਦੇ।
ਹਾਂ।
ये ताई देख रहा हूँ, ये सरदार कटी है, कटा, कटी है।
ਦਾਣਾ ਲਾ ਦੀਂ ਨਾ ਤੈਨੂੰ। ਨਾ ਜਿਹੜਾ ਇੱਧਰ ਨੇ ਉਹਨੂੰ ਨਾ ਸੰਨੀ ਰਲਾ ਦੇ।
सरदार, आपको एक बिजनेस बताऊं, हम देख के आए थे।
हाँ, बोल।
पीछे नहीं रले हुए थे?
हाँ, हाँ।
उस सरदार के साथ। उसके पास छह सात भैंसें हैं, एक सांड रखा हुआ था, सांड।
अच्छा।
वो भैंस को लवाता है ना।
लगाने के लिए?
हाँ, हाँ। पैसा ही पैसा है, एक सांड रखो आप भी।
ਚੱਲਿਆ ਮੈਂ ਫਿਰ ਕੱਲ ਨੂੰ।
हाँ, बीबी कहाँ चली गई?
ਬੀਬੀ ਤਾਂ ਅੰਦਰ ਹੀ ਹੈ।
अच्छा, आप डरते हो, हमें चाय भी पिला दो ना।
ਉਹ ਚਾਹ ਵੀ ਪਿਆਵਾਂਗੇ।
फिर काम करेंगे।
ਮੇਰਾ ਪੈਰ ਤਾਂ ਝਾੜ ਲੈ, ਆਇਆ ਤਾਂ ਹੋਣਾ ਹੈ, ਪਹਿਲੇ ਤੈਨੂੰ ਚਾਹ ਪਿਆ ਦੇ।
पैरों में तो कुछ
ਤੇਰੇ ਬਾਲ ਚ ਹੀ ਲੈ ਕੇ ਖੜਦਾ ਮੈਂ ਤੇਰੇ ਵਾਸਤੇ ਤੂੰਬਾ।
सरदार, आ गोह तो खींच देते ना।
ਮੈਂ ਸਾਰਾ ਕੰਮ ਮੈਂ ਹੀ ਕਰ ਜੂੰ।
आ लौंडिया, खा लेना।
ਇਹ ਦਾਣਾ ਲਾ ਦੀਂ, ਤਾਂ ਖਾਊਗੇ, ਉਹ ਨਹੀਂ ਖਾਂਦੇ ਹੈਗੇ।
ये दाने पर।
ਇਹ ਆ ਇੱਕ ਆਹ ਨਵੀਂ ਆਈ ਹੈ, ਇੱਕ ਆਹ ਨਵੀਂ ਆਈ, ਦੋ ਤਿੰਨ ਨਵੀਆਂ ਆਈਆਂ ਨੇਗੀਆਂ ਇਹ।
अच्छा, ये ਨਵੀਂ सरदार, जहाँ पर आकर हमें ऊंचा सुनता ना, क्या कहा है?
ਇਹਨਾਂ ਨੂੰ ਲਾ ਤਾਂ ਦਾਣਾ ਲਾ ਦੀਂ।
ਅੱਛਾ,
ਇੱਕ ਆਹ ਨਵੀਂ ਲਿਆਤੀ ਹੈ, ਇੱਕ ਹੋਰ ਨਵੀਂ ਲਿਆਤੀ ਹੈ, ਕੱਲ ਨੂੰ ਲਿਆਵਾਂਗੇ, ਝੋਟਾ ਵੀ ਲਿਆਵਾਂਗੇ ਕੱਲ ਨੂੰ ਫਿਰ ਆਪਾਂ।
सरदार, इसकी आंखें चिट्टी क्यों है?
ਓਏ, ਇਹ ਨਸਲ ਹੋਰ ਹੈ ਇਹ।
अच्छा, इसकी भी नस्ल होती है?
ਲੀਲੀ ਰਾਵੀ ਹੈ ਇਹ। हाँ, ਲੀਲੀ ਰਾਵੀ
ऐसे था, एक भूरी होती है, एक काली।
ਨਹੀਂ, ਨਹੀਂ, ਇਹ ਹੁਣ ਵਿਕਦੀਆਂ ਨੇਗੀਆਂ।
ठीक है।
ਇਹ ਟੇਢੇ ਘੱਟ ਚ ਇਹ।
मुझे लगता है डॉक्टर को बुला लो, नुकसान होगा आपका।
ਓਏ ਨਹੀਂ ਨਹੀਂ, ਡਾਕਟਰ ਬੁਲਾਉਣ ਦੀ ਗੱਲ ਨਹੀਂ ਹੈਗੀ।
ये बीमार है, गिड्डे ਕੱਖ नहीं खाती, देख।
ਕਾਹਨੂੰ ਓਏ ਤੂੰ ਦਾਣਾ ਲਾ ਦੇ, ਓਏ ਤੂੰ ਹੋਰ ਨਾ ਮੈਨੂੰ ਡਾਕਟਰ ਨਾ ਵੜ।
हम ले आते हैं दाना, पाते हैं।
ਹੋਰ।
अंदर जाकर बीबी को बीबी को कहो।
ਐਮਬੀਬੀਐਸ ਕਰੇ ਤੇਰੀ। ਉਹ ਤੂੰ ਪਹਿਲਾਂ ਤੂੰ ਤਾਂ ਕੰਮ ਕਰ ਲੈ।
चाय चाहिए हमें, चाय।
ਉਹ ਚਾਹ ਤਾਂ ਪਹਿਲਾਂ ਤੂੰ ਕੁਛ ਕਰ ਤਾਂ ਲੈ।
करते हैं ना।
ਉਹ ਐ ਚਾਹ ਤਾਂ ਮੈਨੂੰ ਵੀ ਦਿੰਦੇ ਹੋ, ਤੈਨੂੰ ਕਿੱਥੋਂ ਦੂੰ ਬੁਕਣਾ?
वो तो हमें मालूम है।
ਤੂੰ ਭਰਾ ਕੇ ਕੰਮ ਲੈ ਲੈ, ਜਨਾਨੀ ਦੀ ਭੁਗਦੀ ਹੈ ਬਾਹਲੀ।
ਛਿੱਤਰ काट लिया करो ना।
ਦੇ ਕੇ ਤਲਾਕ ਨਾ, 5 ਕਿੱਲੇ, 10 ਕਿੱਲੇ ਆਉਂਦੇ ਨੇ, 5 ਕਿੱਲੇ ਬਣਾ ਕੇ ਲੈ ਜੂ ਆਰਾਮ ਨਾਲ, ਮੈਨੂੰ ਵੀਰੇ ਟਾਈਮ ਪਾਸ ਕਰ ਲੈਣ ਦੇ।
सरदार, मुझे एक बात बताओ, काम तुम करते हो, पैसा तुम कमाते हो, चौधरो करती है।
ਓਏ ਤੂੰ ਰਾਮ ਰਾਮ ਟਾਈਮ ਪਾਸ ਕਰ ਲੈ, ਇਹ ਪੰਜਾਬ ਹੈ, ਸੋਡੇ ਵਾਲਾ ਬਿਹਾਰ ਨਹੀਂ ਹੈਗਾ।
ਕੀ ਕੰਜਰਖਾਨਾ ਚੱਲ ਰਿਹਾ?
हाँ, बीबी जी, बीबी जी, आपको गाली देता है, गाली दे रहा है, कहना हमारी जनानी बहुत खराब है।
ਘੰਟਾ ਹੋ ਗਿਆ ਮੈਨੂੰ ਇਹ ਕੰਜਰ ਹੋਰ
हाँ, लड़ती है। मैं कहा वो तो इतनी अच्छी है।
ਚਾਹ ਬਣਾ ਲਿਆ। ਭੈਣ, ਤੈਨੂੰ ਨੀ ਪਤਾ, ਇਹਦਾ ਬੌਸ ਕਹਿੰਦਾ ਹੈ, ਤੂੰ ਚਾਹ ਬਣਾ ਲਿਆ। ਮੇਰਾ ਆਉਣ ਸਾਰ ਚਾਹ ਮੰਗਦਾ, ਲੈ ਦੇ ਦੇ ਇਹਨੂੰ, ਬੁਕਣਾ ਨੂੰ ਪਿਆ ਦੇ।
ਤੇ ਤੂੰ ਭਾਈ ਇੰਨੀ ਲੇਟ ਆਇਆਂਗਾ, ਤੇਰੇ ਕੰਮ ਕਰਨ ਦੇ ਢੰਗ ਹੈਗੇ ਆ ਕਿ
बीबी जी, हमारे भी बच्चे हैं ना, उनको दवाई दवाने, हमारी बीबी बीमार हो रहा है, उसको दवाई लेने चला गया था।
4 ਦਿਨਾਂ ਬਾਅਦ ਤੇਰੇ ਘਰ ਵਾਲੀ ਬਿਮਾਰ ਹੋ ਜਾਂਦੀ ਹੈ, ਕਿਸੇ ਚੱਜ ਦੇ ਡਾਕਟਰ ਤੋਂ ਨਹੀਂ ਉਹਨੂੰ ਦਵਾਈ ਦਵਾਈ ਜਾਂਦੀ ਗੀ?
उसके बच्चा होने वाला है ना, तुम्हें मालूम है, तुम तो जनानी हो ना।
ਆ ਪਿੰਡ 'ਚ ਹੀ ਲੈ ਜਾਂਦਾ ਗਾ, ਪਿੰਡ 'ਚ ਹੀ ਲੈ ਜਾਂਦਾ ਲੇਖੂ ਦੇ।
ਤੂੰ ਉਹਨੂੰ ਕਿਸੇ ਚੱਜ ਦੇ ਡਾਕਟਰ ਕੋਲੇ ਲੈ ਕੇ ਜਾ, ਸ਼ਹਿਰ 'ਚ ਲੈ ਕੇ ਜਾ।
शहरे से, संगरूर से ले आया हूँ ना दवाई।
ਓਏ ਹੁਣ ਤਾਂ ਬਥੇਰੇ ਸਰਕਾਰ ਨੇ ਆਹ ਸਹੂਲਤਾਂ ਕਰਤੀਆਂ, ਜਗੇਪੜ ਲਾਇਆ।
ਚੱਲ ਕੋਈ ਨਾ, ਉਹਦੀ ਨਾ ਵਿਚਾਰੀ ਤੇ ਮੇਰੀ ਗੱਲ ਸੁਣ ਲੈ, ਤੂੰ ਹੀ ਮਾਰੀ ਜਾਂਦਾ ਝੁੱਡੂ, ਇਹਨੂੰ ਕੀ ਪਤਾ ਹੈਗਾ ਤੀਵੀਆਂ ਦਾ।
ਜਖੇਪਲ ਲੈ ਜਾਓ।
ਉਹਦਾ ਧਿਆਨ ਰੱਖਿਆ ਕਰ, ਪ੍ਰੈਗਨੈਂਸੀ 'ਚ ਤਾਂ ਮੰਜੇ ਤੋਂ ਪੈਰ ਨਹੀਂ ਥੱਲੇ ਲਾਉਣ।
ताई कहता हूँ, हमारा कोई पता नहीं, 2-4 दिन छुट्टी भी
ਕੱਲ੍ਹ ਨੂੰ ਨੇ ਫੇਰ ਨਹੀਂ ਆਉਣਾ।
ਨਹੀਂ ਪਤਾ, ਜੇ ਜਵਾਕ ਜੰਮਿਆ ਹੋਊ ਨਾ ਤਾਂ ਹੀ ਪਤਾ ਹੋਊਗਾ। ਬਸ ਇਹਨੂੰ ਤਾਂ ਕੱਲੀਆਂ ਗੱਲਾਂ ਆਉਂਦੀਆਂ ਨੇ। ਚੱਲ ਮੈਂ ਲਿਆਉਣੀ ਆ ਚਾਹ ਬਣਾ ਕੇ।
हाँ, चाय बनाओ।
ਕੱਖ ਕੁੱਖ ਸਮਾਰ ਕੇ ਧਿਆਨ ਨਾਲ ਪਾ ਦੀਂ।
दाना पाता हूँ इनको लेटी।
ਇਹ ਨਾ ਕੁਛ ਕਰਦਾ ਨਹੀਂ ਹੈਗਾ, ਸਵੇਰ ਦੀਆਂ ਵਿਚਾਰੀਆਂ।
ਉਹ ਵਗ ਜਾ, ਕਰ ਲਿਆ ਚਾਹ, ਵਗ ਜਾ, ਵਗ ਜਾ, ਵਗ ਜਾ।
ये तो बना ठना रहता है।
ਇਹਨਾਂ ਨੂੰ ਪੁੱਛੇ ਵੀ ਜਵਾਕ ਬੰਦੇ ਜੰਮਦੇ ਹੁੰਦੇ ਨੇ?
नहीं सरदार, ਕੱਲੀ ਜਨਾਨੀ नहीं बच्चा जमती।
ਓਏ
जे तुम्हारे में कोई फॉल्ट हुआ ना तो जनानी क्या करेगी?
ਜਵਾਕ ਤਾਂ ਮੈਂ ਤੁਝੇ 10 ਜਮਾ ਲੈ।
हाँ।
ਜਵਾਕਾਂ ਦੀ ਕੋਈ ਗੱਲ ਨਹੀਂ ਕੋਈ ਹੈਗੀ।
डॉक्टर के लेकर जाऊंगा तुमको, वो नुक्स देखेगा, टेस्ट करेगा आपके।
ਜਵਾਕਾਂ ਲਾ ਦੂੰ ਲੈਣ।
चलो, आपके सौ कौन मारेगा?
ਚੱਲ ਜਾ ਤੂੰ ਯਾਰ ਕੰਮ ਕਰ ਲੈ।
काम करते हैं।
ਕਰ ਲੈ ਮੇਰਾ ਵੀਰ ਕੰਮ। ਇਹਨਾਂ ਨੂੰ ਨਵਾ ਦੇਣਾ ਇਹਨੂੰ।
नवा दूंगा।
ਹਾਂ, ਇਹ ਕੱਲ ਆਈਆਂ ਨੇ ਨਵੀਆਂ ਨਾ ਇਹ।
ओ ठीक है गुरु, काम करने दो।
ਕੰਮ ਤਾਂ ਕਰੀ ਖੜਾ, 12 ਵਜੇ ਤਾਂ ਆਇਆ ਤੂੰ।
ਲੈ ਬੂ ਮੈਂ ਮਰ ਜਾਂ। ਦੇਖ ਲੈ ਆ ਬਈ, ਇਹਨੂੰ ਨਾ 10 ਦਿਨ ਹੋ ਗਏ ਘੱਟੋ ਘੱਟ ਮੈਨੂੰ ਪਿੱਟਦੀ ਨੂੰ, ਵੀ ਇਹਨੂੰ ਤਾਂ ਬਾੜੀ ਚੋਂ ਕੱਖ ਕੱਢ ਦੇ, ਕੱਖ ਕੱਢ ਦੇ, ਸਾਰਾ ਧਨੀਆ ਕੱਖਾਂ ਨਾਲ ਹੀ ਰਲਾਤਾ ਗਾ। ਕੋਈ ਐ ਨਹੀਂ ਹੈਗਾ ਚੱਜ ਨਾਲ ਕੰਮ ਕਰ ਲੂਗਾ ਮਾਂ ਦਾ ਪੁੱਤ।
ਮੈਂ ਤਾਂ ਨਾ ਇਹਨੂੰ ਸੱਚੀ ਪੈਸੇ ਵੀ ਐਡਵਾਂਸ ਦੇ ਕੇ ਪਛਤਾਈ ਜਾਂਦੀ ਆ। ਏਦੂੰ ਤਾਂ ਕਿਸੇ ਹੋਰ ਨੂੰ ਦਿੱਤੇ ਹੁੰਦੇ ਨਾ, ਕਿਸੇ ਹੋਰ ਨੂੰ ਲਾ ਲੈਂਦੀ ਸੀਰੀ। ਕਦੇ ਕਦੇ ਤਾਂ ਨਾ ਮੇਰਾ ਇੰਜ ਹੀ ਕਰਦਾ ਵੀ ਇਹਦਾ ਵੀ ਰੱਸਾ ਲਾ ਹੀ ਦੇਵਾਂ ਇਹਦੇ ਵਾਂਗੂ, ਫੇਰ ਹੀ ਅਕਲ ਇਹਦੀ ਟਿਕਾਣੇ ਆਊਗੀ। ਜਦੋਂ ਕੋਈ ਕੰਮ ਹੀ ਨਹੀਂ ਕਰਨਾ ਢੰਗ ਨਾਲ। ਕਿੰਨੇ ਵਾਰੀ ਕਿਹਾ ਮੈਂ ਸਾਰੀਆਂ ਬਾੜੀਆਂ ਸਮਾਰ ਦੇ ਵੀ ਕੋਈ ਹੋਰ ਸਬਜ਼ੀ ਲਾ ਲੈਨੇ ਆ, ਕਹਿ ਦੂਗਾ ਟਾਈਮ ਨਹੀਂ ਹੈਗਾ, ਮੇਰੀ ਬੀਬੀ ਜੀ ਐਂ ਹੋ ਗਈ, ਮੇਰੀ ਬੀਬੀ ਜੀ ਨੂੰ ਬਾਹ ਹੋ ਗਿਆ। ਵੀ ਦੱਸ ਜਵਾਕ ਉਹਨੇ ਜੰਮਣਾ, ਤੂੰ ਤਾਂ ਨਹੀਂ ਜੰਮਣਾ ਹੈਗਾ ਗਾ। ਨਾਲੇ ਬੁੜੀਆਂ ਤਾਂ ਪੂਰੇ ਮਹੀਨੇ ਤੱਕ ਕੰਮ ਕਰਦੀਆਂ ਰਹਿੰਦੀਆਂ। ਇਹ ਪਤਾ ਨਹੀਂ ਇਹਦੀ ਘਰ ਵਾਲੀ ਕਿਹੋ ਜਿਹੀ ਮਹਾਰਾਣੀ ਹੈਗੀ।
ਨੀ ਕਿਵੇਂ ਆ ਭਰਜਾਈ?
ਭਰਜਾਈ ਤਾਂ ਠੀਕ ਆ, ਪਰ ਤੂੰ ਆਏਂ ਸਿੱਧਾ ਮੂੰਹ
ਕਿਹਦੇ ਨਾਲ? ਮੈਂ ਤਾਂ ਮੂੰਹ ਨਾਲ ਹੀ ਤਾਂ ਬੋਲਿਆ ਨਹੀਂ, ਕਿਵੇਂ ਆ ਭਰਜਾਈ?
ਤੇ ਫਿਰ ਤੈਨੂੰ ਆਏਂ ਮੈਨੂੰ ਹੱਥ ਲਾ ਕੇ ਬੁਲਾਉਣ ਦੀ ਕੀ ਲੋੜ ਸੀ? ਤੂੰ ਮੈਨੂੰ ਪਿੱਛੋਂ ਆਵਾਜ਼ ਨਹੀਂ ਦੇ ਸਕਦਾ ਸੀ?
ਨਹੀਂ, ਚੱਲ ਕੋਈ ਨਾ।
ਐਡੀ ਜੀਭ ਲੱਗੀ ਹੋਈ ਹੈ ਗਿੱਠ ਦੀ, ਮੂੰਹ ਐਡਾ ਖੁੱਲਦਾ ਹੈਗਾ।
ਤੂੰ ਮੇਰੇ ਨਾਲ ਲੜਦੀ ਆਂ ਕਿ ਟਿੱਚਰ ਕਰਦੀ ਆਂ?
ਟਿੱਚਰ ਨਹੀਂ ਕਰਦੀ ਹੈਗੀ। ਜੇ ਕੋਈ ਆਂਢ ਗੁਆਂਢ ਦੇਖ ਲੈਂਦਾ ਤੇ ਤੈਨੂੰ ਕੀ ਪਤਾ ਸੀ ਅਗਲੇ ਨੇ ਕੀ ਸੋਚਣਾ ਗਾ? ਕਹੂਗਾ ਦੇਖ ਦੇਖ ਲੱਛਣ ਕੀ ਕਰਦੇ ਆ ਖੇਤ 'ਚ।
ਆਹੋ, ਇੱਥੇ ਤੱਕ ਤੇ ਮੈਂ ਤੈਨੂੰ ਕੋਠੇ 'ਚ ਨਾ ਲੈ ਗਿਆ ਹੋਵਾਂ ਚੱਕ ਕੇ, ਗੱਲਾਂ ਦੇਖ ਲੈ, ਐਂ ਤਾਂ ਬੁਲਾ ਏ ਸਕਦਾ। ਮੇਰੀ ਗੱਲ ਸੁਣਨ ਵਾਲੇ।
ਹਾਂ।
ਮੈਂ ਨਾ ਆਪਦੇ ਕੱਪੜਾ ਲੀੜਾ ਲੈ ਕੇ ਇੱਧਰ ਹੀ ਆਊਂਗਾ ਹੁਣ।
ਕਿਉਂ ਹੁਣ ਉੱਧਰ
ਉਹ ਤਾਂ ਮੇਰੇ ਸਾਲੇ ਦੇ ਭਾਈ ਬਾਹਲਾ ਤੰਗ ਕਰਦੇ ਨੇ ਸਾਰੇ, ਤਾਂ ਡੰਗਰ ਸਾਂਭਦਾ ਦੇਖ ਲੈ, ਜੇ ਛੜਾ ਰਹਿ ਗਿਆ ਐਂ ਤਾਂ ਨਾ ਮੈਨੂੰ ਧੱਕਾ ਮਾਰੋ।
ਨਾ ਡੰਗਰ ਸਾਂਭਦਾ ਗਾ ਤੇ ਰੋਟੀ ਤਾਂ ਫਿਰ ਤੈਨੂੰ ਕੰਮ ਕਰਕੇ ਦੇਣਗੇ।
ਉਹ ਕਾਹਨੂੰ ਦਿੰਦੇ ਨੇ ਰੋਟੀ ਯਾਰ, ਸਾਰਾ ਦਿਨ ਕਲੇਸ਼, ਉਹ ਤਾਂ ਉਹਨੂੰ ਨਹੀਂ ਰੋਟੀ ਦਿੰਦੀ, ਮੈਨੂੰ ਕਿੱਥੇ ਦੇਊਗੀ?
ਤੈਨੂੰ ਵਿਹਲੇ ਨੂੰ ਤੈਨੂੰ ਲੱਗਦਾ ਉਦੋਂ ਤਾਂ ਤੂੰ ਵੀ ਬੜਾ ਹੁੱਬ ਕੇ ਗਿਆ ਸੀਗਾ, ਮੈਂ ਤਾਂ ਭਾਈ ਉੱਧਰ ਜਾ ਕੇ ਰਹੂੰਗਾ, ਉਹ ਤਾਂ ਮੇਰੀ ਚੰਗੀ ਸੇਵਾ ਕਰਦੀ ਹੈ। ਹੁਣ ਸੇਵਾ ਹੁਣੋਂ ਹਟ ਗਈ?
ਹੁਣ ਤਾਂ ਸੇਵਾ ਸੱਚੀ ਲੈ ਤੇਥੋਂ ਕਰਾਉਣ ਨੂੰ ਚਿੱਤ ਕਰਦਾ।
ਆਹੋ, ਹੁਣ ਉਧਰੋਂ ਮਨ ਭਰ ਗਿਆ ਹੋਣਾ ਗਾ, ਹੁਣ ਚੱਕ ਕੇ ਮੂੰਹ ਇੱਧਰ ਆ ਗਈ ਮੇਰੇ ਕੰਨੀ।
ਨੀ ਕਾਹਨੂੰ ਭਰ ਗਿਆ ਮਨ, ਤੂੰ ਤਾਂ ਹੋਰ ਪਾਸੇ ਹੀ ਲੈ ਜਾਣੀ ਆ। ਮੇਰੇ ਸਾਲੇ ਤੋਂ ਜੇ ਮੈਂ ਹੁੰਦਾ ਏਡੇ ਏਡੇ ਕੱਖ ਹੋ ਜਾਂਦੇ, ਉਰੇ ਧਨੀਆ ਦੀਂਦਾ ਨਹੀਂ ਕੋਈ, ਭੈਣ ਦਾ ਗੁੱਲੀ ਡੰਡਾ ਖੜਾ, ਬਾਥੂ, ਜੰਗਲੀ ਪਾਲਕ। ਇਹਨੂੰ ਮੇਰੇ ਸਾਲੇ ਨੂੰ ਭਈਏ ਨੂੰ ਕਹਿ ਕਹਿ ਕੇ ਕੰਮ ਕਰਾ ਲਿਆ ਕਰੋ।
ਮੈਂ ਤਾਂ ਬਥੇਰਾ ਕਹਿਣੀ ਆ, ਪਰ ਜੇ ਉਹ ਸੁੱਡਲ ਕਿਸੇ ਕੰਮ ਕਰਦਾ ਹੋਊਗਾ, ਗੱਲ ਤਾਂ ਉਹਦੀ ਸੁਣੂਗਾ ਨਾ, ਮੇਰੀ ਕਿੱਥੇ ਸੁਣੂਗਾ? ਜੇ ਮੇਰਾ ਸੁਣਨ ਵਾਲਾ ਹੀ ਹੁੰਦਾ ਤਾਂ ਮੈਂ ਤਾਂ ਅੱਜ ਨੂੰ ਉਹਨੂੰ ਸਾਰਾ ਕਿਹਾ ਸੀ ਵੀ ਸਾਰੀ ਬਾੜੀ ਸਮਾਰ ਦੇ। ਆਹ ਦੇਖ ਲੈ ਉਧਰ ਕੀ ਹਾਲ ਬਣਾ ਰੱਖਿਆ ਗਿਆ ਨੇ ਖੇਤ ਦਾ।
ਤੂੰ ਕੱਲ ਨੂੰ ਦੇਖੀਂ, ਗੰਜੇ ਦੇ ਸਿਰ ਵਾਂਗੂ ਕੱਢੀ ਪਈ ਹੋਊ ਸਾਰੀ ਬਾੜੀ।
ਨਾ ਕੌਣ ਸਮਾਰੂਗਾ ਕੱਲ ਨੂੰ?
ਮੈਂ, ਹੋਰ ਕੌਣ ਸਮਾਰੂ? ਮੇਰੇ ਸਾਲੇ ਤੁਸੀਂ ਸ਼ੌਂਕ ਨਾਲ ਖਾਓ ਪੀਓ, ਜੇ ਕੁਛ ਬੀਜਣਾ ਇਦੂੰ ਤਾਂ ਨਾ ਹੀ ਬੀਜੋ, ਮੁੱਲ ਲੈ ਲਓ।
ਗੱਲ ਸੁਣ ਮੇਰੀ, ਤੈਨੂੰ ਕੰਮ ਕਰਨ ਦੀ ਕਿਧਰੇ ਲੋੜ ਨਹੀਂ ਹੈਗੀ। ਤੂੰ ਸਮਾਂ ਦੀ ਕੱਲ ਨੂੰ ਭਈਏ ਨੂੰ ਕੋਲ ਬਿਠਾ ਕੇ ਕੰਮ ਕਰਾਈਂ, ਨਾਲੇ ਤਾਂ ਆਪ ਉਹਦੇ ਕੋਲੇ ਬੈਠੀਂ ਤੇ ਨਾਲੇ ਉਹ ਤੋਂ ਸਾਰਾ ਕੰਮ ਕਰਾਈਂ।
ਮੇਰਾ ਸਾਲਾ ਉਹ ਮੱਚੂ ਮੇਰੇ ਵਿਹਲੇ ਤੇ, ਵਿਹਲੇ ਨੂੰ ਕੌਣ ਦਿੰਦਾ ਤੈਨੂੰ ਪਤਾ ਹੈ। ਮੇਰੇ ਤਾਂ ਜਿਹੜੇ 1.5 ਕਿੱਲਾ ਭਾਈ ਮੈਂ ਤਾਂ ਤੁਹਾਡੇ ਨਾਲ ਹੀ ਕਰਾ ਦੂੰ।
ਮੇਰੀ ਗੱਲ ਸੁਣ, ਉਹਨੂੰ ਮੱਚੀ ਜਾਣ ਦੇ, ਉਹਦਾ ਕੀ ਆ, ਉਹ ਤਾਂ ਐਵੇਂ ਕਹਿੰਦੇ ਹੁੰਦੇ ਗਲ ਪਿਆ ਢੋਲ ਵਜਾਉਣਾ ਪੈਂਦਾ ਉਹਦੇ ਨਾਲ। ਤਾਂ ਮੇਰੀ ਨਾ ਹੁਣ ਉਹ ਗੱਲ ਹੋ ਰਹੀ ਹੈਗੀ। ਚੱਲ ਤੂੰ
ਹੁਣ ਮੇਰੇ ਨਾਲ ਕਿਹੜੀ ਗੱਲ ਹੋਊ ਤੇਰੀ?
ਕਰ ਲੈ ਤੂੰ ਵੀ ਜਿਹੜੀਆਂ ਝੇਡਾਂ ਕਰਨੀਆਂ। ਨਾਲੇ ਨਾ ਮੈਂ ਤੈਨੂੰ ਕਿੰਨੀ ਵਾਰੀ ਕਿਹਾ ਗਾ ਵੀ ਆਹ ਮਸ਼ਕਰੀਆਂ ਹੀ ਆ, ਮੇਰੇ ਨਾਲ ਨਾ ਕਰਿਆ ਕਰ।
ਨਹੀਂ, ਹੋਰ ਕਿਹਦੇ ਨਾਲ ਕਰਾਂ?
ਸਾਰਾ ਦਿਨ ਬੀਪੀ ਤਾਂ ਮੇਰਾ ਉਹ ਕੰਜਰ ਹਾਈ ਕਰੀ ਰੱਖਦਾ। ਜਿਹੜੀ ਮੇਰੀ ਮਾੜੀ ਮੋਟੀ ਰਹਿੰਦੀ ਹੁੰਦੀ ਆ ਸੂਈ, ਉਹ ਤੂੰ ਮੇਰੀ ਸੌ ਤੇ ਚੱਕ ਦਿੰਨਾ ਗਾ।
ਬੀਪੀ ਹਾਈ ਨਹੀਂ, ਮੈਂ ਤੇਰਾ ਇਦੂੰ ਬਾਅਦ ਲੋ ਕਰੂੰ।
ਚੱਲ ਚੰਗਾ, ਹੁਣ
ਮੈਂ ਲਿਆਉਣਾ ਧਨੀਆ ਤੋੜ ਕੇ ਮੇਰੇ ਸਾਲੇ ਦੀ, ਜੇ ਕੋਈ ਸਪੋਲੀਆ ਲੜ ਗਿਆ ਤੇਰੇ, ਰੋਟੀ ਕਨੀ ਵੀ ਝਾਕਣਗੇ ਜਵਾਕ।
ਚੱਲ ਤੂੰ ਤੋੜ ਲਿਆ, ਫਿਰ ਮੈਂ ਜਾ ਕੇ ਦਾਲ ਦੇਖਦੀ ਆਂ।
ਜਾ ਵਗ ਜਾ। ਦਾਲ ਤਾਂ ਤੇਰੀ ਮੈਂ ਕਰੂੰ ਕਾਲੀ, ਕਿਹੜੀ ਦੇਖਦੀ ਆ ਤੂੰ ਦਾਲ। ਲੈ ਮੇਰੇ ਸਾਲੇ ਦੇ ਨੇ ਦੇਖੀ ਓਏ, ਕਿੱਡਾ ਕਿੱਡਾ ਕੱਖ ਕੰਡਾ ਕਰਿਆ, ਲੈ ਧਨੀਆ ਦੇਖ ਲੈ, ਚੋਦੀ ਬਣੀ ਆ ਧਨੀਆ ਤੋੜਨ ਦੀ। ਮਾੜਾ ਮੋਟਾ ਦੇਖ ਕੇ ਉਹਨੂੰ ਭੇਜ ਦੇ ਮੇਰੇ ਸਾਲੇ ਨੂੰ ਅੰਦਰ, ਬੈੱਡਾਂ ਤੇ ਫੋਨ ਹੀ ਦੇਖਦਾ ਹੋਊਗਾ।
ਭੈਣ ਦਿਆ ਖਾਸਮ, ਐਦੂੰ ਤਾਂ ਮੈਨੂੰ ਵਿਆਹ ਦਿੰਦਾ ਬੁੜ੍ਹਾ ਜਿਹਾ, ਕਾਹਨੂੰ ਇਹ ਦਿਨ ਦੇਖਣੇ ਪੈਂਦੇ। ਮੇਰੇ ਸਾਲੇ ਤੋਂ ਸੀਰੀਆਂ ਵਾਂਗੂ ਕੰਮ ਲੈਂਦਾ ਮੈਂ ਤਾਂ ਉਹ ਤੋਂ ਫਿਰ। ਚਲ ਹੁਣ ਤਾਂ ਇੱਧਰ ਰਲ ਕੇ ਦੇਖਦੇ ਆਂ, ਮੇਰੇ ਸਾਲੇ ਦੀ ਦੇਊਗੀ ਕੋਈ ਦੁੱਧ ਘਿਓ ਲੱਸੀ। ਏਦੂੰ ਬਾਅਦ ਬੁਢੇਪਾ ਆਊਗਾ, ਸੌਖਾ ਲੰਘ ਜੂ। ਅੱਖ ਜੀ ਤਾਂ ਮਲਿਆਉਂਦੀ ਐ, ਦੇਖਦੇ ਆਂ, ਬਾਕੀ ਸਾਰਾ ਕੁਝ ਹੀ ਮਿਲਿਆ ਲੂੰਗਾ। ਚਲੋ ਇੱਧਰੋਂ ਹੋਰ ਤੋੜ ਕੇ ਲਿਆਉਣਾ।
ਕੱਲੇ ਕੱਖ ਰਹਿ ਗਏ ਪਾਉਣੇ ਆ, ਪਾ ਤੂੜੀ ਜੀ, ਪਰ ਇਹ ਕੰਮ ਨਿਬੜੂਗਾ, ਉਦੋਂ ਬਾਅਦ ਵਿਹਲੇ ਹੋ ਜਾਂਗੇ। ਇਹ ਸਾਲਾ ਕੰਮ, कभी डंगरों को ਕੱਖ ਪਾ दो, कभी कुछ पा दो, सारा दिन ऐसे काम नहीं निबड़ते, सारा दिन काम करते रहते हैं।
ਮੈਨੂੰ ਦੱਸਦਾ ਨਹੀਂ, ਮੈਂ ਪਾ ਦਿੰਦਾ ਤੂੜੀ।
ਓ ਤੇਰੀ ਪਾਰੂ! ਆਏ ਬੀਬੀ ਜੀ, ਬੀਬੀ ਜੀ।
ਓ ਕੀ ਹੋ ਗਿਆ ਮੇਰਾ ਸਾਲਾ, ਐਂ ਕਾਹਤੋਂ ਡਰ ਗਿਆ?
ਓ ਚੌਰਿਆ, ਤੈਨੂੰ ਸ਼ਰਮ ਨਹੀਂ ਆਉਂਦੀ? बंदा हूँ मैं, बंदा। भैया हूँ इसके, रला हुआ हूँ जो।
ਓਏ ਭਾਈ, ਬੰਦਾ ਤਾਂ ਹੈਗਾ, ਮੈਂ ਕਦੋਂ ਤੈਨੂੰ ਜਨਾਨੀ ਬਣਾਤਾ?
ਕੀ ਹੋ ਗਿਆ? ਕਾਹਤੋਂ ਰੌਲਾ ਪਾਈ ਜਾਂਦੇ ਹੋ?
बीबी जी।
ਓਏ ਮੇਰੇ ਸਾਲੇ ਦੇ ਮੈਂ
ऐसे मारता है हमारे चौरा।
ਮਰ ਜਾਣਾ।
चौरा बूढ़ा।
ਅੰਬ ਫੜਨ ਆਇਆਗਾ।
ਨਹੀਂ, ਮੈਂ ਤਾਂ ਮੰਨ ਲਾ ਤੂੜੀ ਡੰਗਰਾਂ ਦਾ ਟਾਈਮ ਹੋ ਰਿਹਾ, ਮੈਨੂੰ ਕੋਈ ਦਿਸਿਆ ਨਹੀਂ, ਮੈਂ ਕੱਖ ਪਾਉਣਾ, ਮੈਨੂੰ ਕੀ ਪਤਾ ਇਹ ਕੌਣ ਆ ਮੇਰਾ ਸਾਲਾ।
ਹੁਣ ਮੈਨੂੰ ਲੱਗ ਗਿਆ ਪਤਾ।
ਇਹ ਲੁੱਚਾ ਹੈ, ਠਰਕੀ ਹੈ, ਠਰਕੀ है सरदार।
ਝੋਲਾ ਚੱਕ ਕੇ। ਆਹੀ ਕਰਤੂਤਾਂ ਤੋਂ ਭੇਜਿਆਗਾ ਵਾਪਸ।
ਓਏ ਉਰੇ ਆ, ਓਏ ਉਰੇ ਆ, ਇੱਕ ਮਿੰਟ, ਉਰੇ ਆ, ਓਏ, ਇੱਧਰ ਆ, ਇੱਧਰ ਆ, ਉਰੇ ਆ ਮੇਰਾ ਪੁੱਤ। ਪਹਿਲਾਂ ਐਂ ਦੱਸ, ਪਹਿਲਾਂ ਐਂ ਦੱਸ।
दूर रहो आप। हम तो बीबी के पास खड़ेंगे।
ਇੱਥੇ ਖੜ ਜਾ।
यहाँ पर डर लगता है आपसे।
ਇਹ ਅੱਗੇ ਤੋਂ ਨਹੀਂ ਨਾ।
ਉਰਾ ਹੋ ਜਾ, ਉਰਾ, ਉਰਾ, ਉਰਾ।
ਕਰਦਾ ਕੀ ਸੀ, ਮੈਨੂੰ ਐਂ ਤਾਂ ਦੱਸ ਦੇ।
ਪੁੱਤ, ਪਹਿਲਾਂ ਐਂ ਦੱਸ, ਮੈਂ ਤੇਰੇ ਨਾਲ ਕੋਈ ਹਰਕਤ ਮਾੜੀ ਕਰੀ ਹੈ?
हाँ, करी है इसने बीबी जी। मुझे संग आती है, इसने देखे हम ऐसे तूड़ी पा रहे थे, इसने ऐसे मारा है हमारे।
ਮਰ ਜਾ, ਇਹ ਲੱਛਣ ਕਰਦੇ ਹੁੰਦੇ ਆ ਨਾ।
ਨਹੀਂ, ਮੇਰੇ ਸਾਲੇ ਦੀ ਇਹ, ਮੈਨੂੰ ਤਾਂ ਐਂ ਤੀ ਮਹਾਂ ਪਤਾ ਨਹੀਂ ਕੌਣ ਹੈ ਮੇਰਾ ਸਾਲਾ, ਜਵਾਕ ਜਿਹਾ ਨਾ ਹੋਵੇ ਮਹਾਂ ਕਿਤੇ ਉਰੇ। ਤੇ ਇੱਧਰ ਝਾਕ, ਮੇਰੇ ਸਾਲੇ ਦੀ ਜੇ ਉੱਤੇ ਡਿੱਗੀ, ਅੰਦਰੇ ਦੱਬ ਲਊ।
बीबी जी, ये झूठ बोल रहा है, इसको ऐसे होगा जहाँ पर जनानी है, ये लुच्चा है, लुच्चा है।
ਮੇਰੇ ਸਾਲੇ ਦੇ ਤਿੰਨ ਮਾਰੂ, ਸਾਡੇ ਘਰ ਦੇ ਕੰਮ 'ਚ ਬੋਲਦਾ।
ਗੱਲ ਤਾਂ ਇਹਦੀ ਵੀ ਸਹੀ ਆ, ਤਾਂ ਹੀ ਮਗਰ ਆ ਗਿਆ ਦੇਖ ਕੇ ਵੀ ਬੁੜੀਆਂ ਦੀ ਚੁੰਨੀ ਲਈ ਹੋਈ ਆ, ਵੀ ਖਣੀ ਇਹੀ ਹੋਊਗੀ।
ये है कौन है मलंग?
ਇਹ ਮਲੰਗ ਨਹੀਂ ਹੈਗਾ, ਹੈ ਤਾਂ ਇਹ ਸਾਡਾ ਵੱਡੇ ਘਰ ਦਾ ਗਾ, ਇਹ ਲੱਗਦਾ ਤਾਂ ਮੇਰੇ ਜੇਠ ਦੀ ਥਾਂ, ਪਰ ਇਹ
ਮੇਰਾ ਸਾਲਾ ਮਲੰਗ ਨਾ ਆਖੀਂ, ਏਦੂੰ ਬਾਅਦ ਪਹਿਲਾਂ ਤਾਂ ਤੈਨੂੰ ਬਾੜੀ 'ਚ ਬਿਠਾਉਣਾ ਉੱਥੇ।
ब्याह ਹੋਇਆ ਹੈ, ਵਿਆਹੇ ਹੋਏ ਨੇ?
ਨਹੀਂ ਹੈਗਾ, ਤਾਂ ਹੀ ਤੀਵੀਆਂ ਦੇ ਪੱਤ ਬਸ ਫਿਰਦਾ ਰਹਿੰਦਾ ਜੇ ਛੜਾ ਗਾ।
ਅੱਛਾ, फिर बीबी जी गुस्सा मत करना, आप भी बच के रहना इस छड़े से।
ਦੇਖ ਲੈ।
ਦੇਖ ਲੈ ਮੇਰੇ ਸਾਲੇ ਦੀ, ਕਿੱਡਾ ਮੂੰਹ ਪਵਾਇਆ ਹੋਇਆ ਇਹਨੂੰ ਬੋਲਣ ਦਾ। ਬਾੜੀ 'ਚ ਦੇਖੀ ਤੀ ਕੱਲ
ਇਹ ਤਾਂ ਸੱਚੀਆਂ ਗੱਲਾਂ ਕਹਿੰਦੀ ਆ, ਜੇ ਤੇਰੀ ਕਰਤੂਤ ਚੱਜ ਦੀ ਹੁੰਦੀ ਤਾਂ ਇਹਦੀ ਕੀ ਜ਼ਬਾਨ ਸੀਗੀ, ਤੇਰੇ ਮੂਹਰੇ ਬੋਲ ਜਾਂਦਾ, ਇਹੋ ਜਿਹੀ ਗੱਲ ਤੈਨੂੰ ਕਹਿ ਜਾਂਦਾ। ਲੱਛਣ ਤੇਰੇ ਮਾੜੇ ਹੈਗੇ।
ਚੱਲ।
ਚੱਲ ਕੋਈ ਨਾ, ਤੂੰ ਕਰ ਕਰ ਕੰਮ, ਹੁਣ
ਨਹੀਂ ਮੇਰੇ ਸਾਲੇ ਦੀ, ਜੇ ਭਲਾ ਮੈਂ ਨਾ ਆਉਂਦਾ, ਤੂੰ ਇੱਥੇ ਕੀ ਕਰਨ ਆਈ ਤੀ ਨੀ ਬਾਅਦ ਚ?
ਮੈਂ ਕੀ ਕਰਨ ਆਈ ਸੀਗੀ? ਮੈਂ ਤਾਂ ਤੁਸੀਂ ਇਹ ਚੀਕਾਂ ਰੌਲੀ ਪਾਈ ਜਾਂਦੇ ਸੀ, ਮੈਂ ਤਾਂ ਆਖਿਆ ਕਿਤੇ ਨਾ ਸੱਟ ਫੇਟ ਖਾ ਲਈ ਹੋਵੇ, ਮੈਨੂੰ ਕੀ ਪਤਾ ਸੀਗਾ ਵੀ ਇੱਥੇ
ਲੈ ਜਾਓ इसको बीबी जी।
ਮੇਰਾ ਸਾਲਾ ਉਰੋਂ ਤਾਂ ਖੜ ਜਾ ਓਏ, ਉਰੋਂ ਤਾਂ ਤੂੰ ਕਹਿੰਦਾ ਲੈ ਜਾ ਬੀਬੀ ਜੀ, ਉਹ ਨੀਰੇ ਵਾਲੇ ਚ ਮੰਜਾ ਤੇਰੇ ਵਾਲੇ ਮੰਜੇ ਕੋਲੇ ਮੇਰੀ ਢਹੂ ਹੁਣ।
बीबी जी, हम तो घरे सोते हैं, जहाँ पर नहीं, हमारे बच्चे हैं यहाँ पर।
ਇਹ ਤਾਂ ਸੁੱਖ ਨਾਲ ਵਿਆਹਿਆ ਹੋਇਆ, ਇਹਦੀ ਤਾਂ ਵਹੁਟੀ ਕੋਲੇ ਜਵਾਕ ਹੋਣ ਵਾਲਾ, ਪੂਰਾ ਮਹੀਨਾ ਲੱਗ ਰਿਹਾਗਾ, ਸੁੱਡਲਾ।
ਨਹੀਂ ਮੇਰੇ ਸਾਲੇ ਦੀ ਇਹ ਫਿਰ ਮੈਂ ਉੱਥੇ ਜਦੋਂ ਮੇਰੇ ਲਈ ਕਈ ਵਾਰੀ ਕਣਕ ਕੁਣਕ ਰਮਾਊ ਖੇਤ, ਨਾ ਡਰੀ ਜਾਵੇ ਮੈਥੋਂ।
ਬਸ ਉਹਦੀ ਜਵਾਕ ਦੀ ਹੋਰ ਨਾ ਕਣਕ ਰਮਾ ਦੀਂ ਕਿਤੇ। ਆ ਜਾ ਹੁਣ। ਤੈਨੂੰ ਵੀ ਨਾ ਜਿੰਨੇ ਆਉਂਦੇ ਆ, ਪੁੱਠੇ ਕੰਮ ਆਉਂਦੇ ਆ, ਕੋਈ ਚੱਜ ਦਾ ਕੰਮ ਕਰ ਲਿਆ ਕਰ। ਫਿਰ ਮੈਨੂੰ ਕਹਿ ਦਿੰਦੇ ਆ ਬੋਲਦੀ ਆ ਇਹ।
ये बहनचोद, बहनचोद छड़ा है, ये बहनचोद है। बहनचोद ने हमारी तो टस चुका दी थी, ये बीबी जी नहीं आती। ये बहनचोद हल्का फिरा है। ये जी जाट ऐसे ही होते हैं साले, मलंग है। चलो ਕੱਖ ਪਾएं हम तो डंगरों से, मज्झों को ਕੱਖ पाते हैं।
ਅੱਜ ਦਾ ਵੀ ਬਹੁਤ ਮੈਚ ਤਕੜਾ ਹੈਗਾ, ਜਿੱਤੂ ਅੱਜ ਦਾ ਟੀਮ, ਪੂਰਾ ਜ਼ੋਰ ਲੱਗਿਆ ਹੋਇਆ ਹੈਗਾ, ਗੱਲ ਪੱਕੀ ਹੋ।
ਉਹ ਮੈਂ ਮਰ ਜਾਂ, ਬੇੜੀ ਬੈਠੀ ਵਾਲਾ ਕਿੱਥੇ ਮੇਰੇ ਬਾਦ ਪਿਆ। ਇਹਦੇ ਚੋਂ ਕਦੇ ਅੱਖ ਕੱਢ ਲਿਆ ਕਰ ਲੱਗਦੇ ਚੋਂ ਆਪਦੇ ਚੋਂ ਨਾ, ਤੈਨੂੰ ਬਾਹਰ ਦਾ ਪਤਾ ਨਹੀਂ ਲੱਗਦਾ ਕੀ ਕੁਛ ਹੋਈ ਜਾਂਦਾਗਾ। ਸਾਰਾ ਦਿਨ ਇਹਦੇ ਤੇ ਲੱਗਿਆ ਰਹਿਣਾਗਾ, ਅੱਖਾਂ ਦੀ ਨਿਗਾਹ ਘਟ ਜੂਗੀ, ਕਿਸੇ ਨੇ ਰੋਟੀ ਨਹੀਂ ਦੇਣੀ ਤੈਨੂੰ ਬੈੱਡ ਤੇ। ਲੱਛਣ ਤਾਂ ਤੇਰੇ ਹੁਣ ਨਹੀਂ ਹੈਗੇ ਰੋਟੀ ਖਾਣ ਵਾਲੇ।
ਕੀ ਹੋ ਗਿਆ?
ਹੋਣਾ ਕੀ ਸੀ?
ਸਾਹ ਵੀ ਲੈ ਲਿਆ ਕਰ ਮਾੜਾ।
ਸਾਹ ਮੈਂ ਕੀ ਲਵਾਂ? ਇੱਕ ਜਿਹੜਾ ਆਹ ਰੋਡਾ ਲਾਤਾ, ਨਵਾਂ ਚੰਦ ਇਹ ਚੜ੍ਹਾ ਦਿੰਦਾਗਾ।
ਕੀ ਹੋ ਗਿਆ?
ਹੋਣਾ ਕੀ ਸੀ, ਉਧਰ ਭਈਆ ਤਾਂ ਆਪਣਾ ਉਹ ਕਰੀ ਜਾਂਦਾ ਸੀ, ਪਸ਼ੂਆਂ ਵਾਸਤੇ ਤੂੜੀ ਤਾੜੀ ਪਾਈ ਜਾਂਦਾ ਸੀਗਾ।
ਹਾਂ, ਟਾਈਮ ਹੋ ਰਿਹਾ ਫਿਰ।
ਹਾਂ, ਟਾਈਮ ਹੋ ਰਿਹਾ ਤਾਂ ਮੈਨੂੰ ਵੀ ਦੀਂਦਾਗਾ ਵੀ ਟਾਈਮ ਹੋ ਰਿਹਾਗਾ, ਪਰ ਤੇਰਾ ਟਾਈਮ ਨਹੀਂ ਹੋਇਆ, ਇਹ ਗੱਲ ਨਹੀਂ ਮੈਨੂੰ ਪਤਾ ਹੈਗੀ ਗੀ। ਉਹ ਕਿਤੇ ਮੇਰੇ ਵਾਲੀ ਲਈ ਫਿਰਦਾ ਸੀ ਚੁੰਨੀ, ਕਹਿੰਦਾ ਮੈਨੂੰ ਡਸਟ ਚੜ੍ਹਦੀ ਹੈਗੀ ਉਹਦੀ ਤੂੜੀ ਦੀ।
ਅੱਛਾ, ਅੱਛਾ।
ਤੇ ਜਾ ਕੇ ਉਹਦੇ ਭੁਲੇਖੇ ਨਾਲ ਉਹਨੂੰ ਜਾ ਕੇ ਜੱਫਾ ਪਾ ਲਿਆ।
ਉਹ ਇਹਨੂੰ ਪਤਾ ਨਹੀਂ ਉਧਰੋਂ ਕੱਢਿਆ, ਇਹ ਤਾਂ ਉਧਰੋਂ ਕੱਢਿਆ। ਇਹਨੂੰ ਕਹਿਣਾ ਬਾਈ ਤੂੰ ਬਾਈ ਜੁੱਲੀ ਜਾ ਤੱਕ ਬਾਈ ਉੱਥੇ ਵਗ ਜਾ ਭਾਈ।
ਮੈਂ ਤਾਂ ਐਂ ਕਹਿਨੀ ਆ, ਚੱਲ ਜਿਹੜੇ ਚਾਰ ਛਿੱਲੜ ਆਉਂਦੇ ਆ, ਕਹਿੰਦਾ ਸੀ, ਕਹਿੰਦਾ ਮੈਂ ਤੁਹਾਡੇ ਨਾਂ ਲਵਾ ਦੂੰਗਾ। ਮੈਂ ਕਿਹਾ ਜੇ ਹੁਣੀ ਆਪਾਂ ਇਹਦੇ ਨਾਂ ਦਰਾੜ ਸਮਝਣ ਲੱਗ ਗਏ ਹਨਾ, ਫਿਰ ਇਹ ਆਪਣੇ ਕੋਲ ਕਿੱਥੇ ਨਾਂ ਨਹੀਂ ਲਵਾਉਣੇ ਆ। ਪਰ ਊਂ ਤੂੰ ਇਹਨੂੰ ਪਿਆਰ ਨਾਲ ਸਮਝਾ ਦੇ ਢੰਗ ਨਾਲ ਵੀ ਜੇ ਰੋਟੀ ਖਾਣੀ ਹੈ ਨਾ ਤਾਂ ਬੰਦਿਆਂ ਵਾਂਗੂ ਰਹਿ।
ਇਹ ਪਹਿਲਾਂ ਉਹਨਾਂ ਨੂੰ ਕਹਿੰਦਾ ਸੀਗਾ, ਮੈਂ ਤੁਹਾਡੇ ਛਿੱਲੜ ਨਾਂ ਲਵਾ ਦੂੰਗਾ। ਉਹਨਾਂ ਦੇ ਖਾ ਕੇ 6 ਮਹੀਨੇ ਰੋਟੀ ਲੱਤ ਮਾਰੀ, ਹੁਣ ਆਪਣੇ ਕੰਨੀ ਆ ਗਿਆ, ਖਾ ਕੇ 6 ਮਹੀਨੇ ਰੋਟੀ ਆਪਣੇ ਲੱਤ ਮਾਰੂਗਾ। ਇਹਦਾ ਕੰਮ ਹੀ ਇਹੀ ਹੈ, ਇਹ ਤਾਂ ਲੁੱਚਾ ਹੈ ਪੂਰਾ, ਬਣੀ ਰਕਮ ਹੈ ਇਹ।
ਲੁੱਚਾ ਤਾਂ ਹੈਗਾ, ਫਿਰ ਮੈਂ ਐਂ ਸੋਚਦੀ ਆ ਅਕਸਰ ਲੋਕਾਂ 'ਚ ਵੀ ਰਹਿਣਾ ਆਪਾਂ, ਮੂੰਹ ਮੱਥੇ ਵੀ ਲੱਗਣਾ, ਅਗਲਾ ਕਹੂਗਾ ਚੱਲ ਉਹ ਤਾਂ ਹੈਗੇ ਸੀ, ਹਜੇ ਛੋਟਾ ਤਾਂ ਤੁਹਾਡਾ ਹੈ ਨਹੀਂ ਸੀ ਚੱਜ ਦਾ, ਤੁਸੀਂ ਤਾਂ ਵੱਡੇ ਸੀਗੇ, ਤੁਸੀਂ ਤਾਂ ਸਮਝਦਾਰ ਹੋ, ਤੁਸੀਂ ਤਾਂ ਉਹਨੂੰ ਰੋਟੀ ਤੁਹਾਡਾ ਤਾਂ ਜੇ ਨਾ ਵੀ ਆਪਣੇ ਨਾਂ ਜ਼ਮੀਨ ਲਵਾਊਗਾ ਨਾ ਤਾਂ ਵੀ ਚਾਰ ਭੈਣ ਭਾਈ ਨਾ ਇਹ ਕਹਿਣਗੇ ਵੀ ਤੁਹਾਡਾ ਰੋਟੀ ਦੇਣ ਦਾ ਹੱਕ ਬਣਦਾ ਬਣਦਾ, ਵੀ ਉਹਦਾ ਕਿਹੜਾ ਵਿਚਾਰੇ ਦਾ ਵਿਆਹ ਹੋਇਆਗਾ।
ਓਏ ਪੰਗਾ ਤਾਂ ਰੋਟੀ ਦਾ ਨਹੀਂ, ਕਰਤੂਤ ਵੀ ਹੋਣੀ ਚਾਹੀਦੀ ਰੋਟੀ ਦੀ। ਅੱਜ ਉਹ ਭਈਏ ਨਾਲ ਕਰਿਆ, ਕੱਲ੍ਹ ਨੂੰ ਤੈਨੂੰ ਕੁਛ ਕਹੂਗਾ।
ਹੋਰ ਉਹ ਵੀ ਮੈਨੂੰ ਕਹਿੰਦਾ ਸੀਗਾ ਭਈਆ, ਕਹਿੰਦਾ ਬੀਬੀ ਜੀ ਕੱਲ੍ਹ ਨੂੰ ਜੇ ਤੂੰ ਹੁੰਦੀ, ਕਹਿੰਦਾ ਤੇਰੇ ਨਾਲ ਵੀ ਨਹੀਂ ਕਰਨਾ ਸੀ, ਕਹਿੰਦਾ ਮੇਰੇ ਨਾਲ ਗਲਤ ਹਰਕਤ ਕਰਦਾ।
ਫਿਰ ਕੀ ਕਿਸੇ ਨੂੰ ਮੂੰਹ ਦਿਖਾਵਾਂ, ਕਿਸੇ ਨੂੰ ਮੂੰਹ ਦਿਖਾਉਣ ਜੋਗਾ ਰਹਾਂ ਕਿਸੇ ਨੂੰ?
ਫਿਰ ਹੁਣ ਇਹਦੇ
ਕੀ ਇਹਨੇ ਜ਼ਮੀਨ ਦੀ ਲੋੜ ਨਹੀਂ ਹੈ ਡੋਲਿਆਂ ਦੀ, ਕੀ ਕਰਾਉਣਾ ਜ਼ਮੀਨਾਂ ਤੋਂ ਇਹ ਤੋਂ? ਹੁਣ ਇਹਨੂੰ ਮੈਂ ਸਮਝਾ ਕੇ ਦੇਖ ਲੂੰ ਕੇਰਾਂ ਨੂੰ ਵੀ ਭਾਈ ਤੂੰ ਬੰਦਿਆਂ ਵਾਂਗੂ ਰਹਿ, ਜਿਵੇਂ ਰਹਿੰਦੇ ਨੇ ਦੁਨੀਆ ਰਹਿੰਦੀ, ਜੇ ਤੂੰ ਵੱਡਾ ਭਾਈ ਆ, ਵੱਡਾ ਭਾਈ ਬਣ ਕੇ ਰਹਿ। ਜੇ ਲੱਛਣ ਆਹੀ ਕਰਨੇ ਨੇ, ਫਿਰ ਜਿੱਧਰੋਂ ਉਧਰ ਹੀ ਵਗ ਜਾ।
ਝਾਰਖੰਡ ਤੇ ਇਹਦੀ ਮੈਂ ਵੀ ਉਦੋਂ ਕਰਕੇ ਆਈ ਸੀ ਜਦੋਂ ਉੱਥੇ ਜਾ ਕੇ ਉਹਦੇ ਨਾਲ ਭਈਏ ਨਾਲ ਪੇਚਾ ਪੈ ਗਿਆ ਸੀਗਾ ਇਹਦਾ। ਪਰ ਹੁਣ ਮੈਂ ਇਹ ਸੋਚਦੀ ਆਂਗੀ ਵੀ ਕੀ ਕਰਾਂ, ਮੈਨੂੰ ਤਾਂ ਸੱਚੀ ਸਮਝ, ਦੇਖਣ ਚ ਇੰਨਾ ਨਰਮ ਲੱਗਦਾ ਤੇ ਵਿੱਚੋਂ ਦੇਖ ਲੈ ਕੀ ਖਿੱਲਾ ਖੇਡਣੇ ਖੰਡਿਆਉਂਦਾ ਫਿਰਦਾ ਗਾ।
ਤੂੰ ਐ ਕਰੀਂ।
ਅਕਲ ਨੂੰ ਹੱਥ ਨਹੀਂ ਮਾਰਦਾ ਚੌਰਾ।
ਇਹਨੂੰ ਮੈਂ ਸਮਝਾਉਂਗਾ।
ਵੀ ਆਹ ਉਮਰੇ ਨਾ ਮੇਰੀ ਮੰਜੇ 'ਚ ਬਹਿ ਕੇ ਰੋਟੀ ਖਾਂਦੀ ਆ।
ਓਏ ਇਹਦੇ ਰੋਟੀ ਖਾਣ ਲੱਛਣ ਹੀ ਨੇ।
ਤੇ ਇਹ ਫਿਰਦਾ ਰਹਿੰਦਾ ਤੀਵੀਆਂ ਦੀ ਪੱਦ ਸੁੰਘਦਾ।
ਇਹ ਪਤਾ ਨਹੀਂ ਕੀ ਹੋ ਰਿਹਾ ਇਹਨੂੰ, ਕੀ ਸਮਝ ਨਹੀਂ ਤਾਂ ਸਾਡੇ ਪਹਿਲੇ ਇੱਕ ਲੋਕ ਨਾ ਟੀਕਾ ਦੇ ਭੈਣ ਠੰਡਾ ਕੋਈ ਕੁੜੀ ਚੋਦੇ ਤੇ। ਅਹੀਂ ਉਹ ਕਹਿੰਦੇ ਕਿ ਸਾਡੇ ਵੈਂ ਗੁਰਤਾਂ ਇਹ ਲੱਛਣ ਕਰਦਾ ਜੀ ਕਹਿੰਦੇ।
ਫਿਰ ਉਹੀ ਤਾਂ ਗੱਲ, ਉਹਨਾਂ ਨੇ ਵੀ ਕਿਸੇ ਗੱਲ ਤੋਂ ਹੀ ਕੱਢਿਆ ਹੋਣਾ, ਆਏਂ ਤਾਂ ਉਹਨਾਂ ਦਾ ਵੀ ਕਿਹੜਾ ਮਨ ਕਰਦਾ ਹੁਣ, ਅਗਲਾ ਕਹਿ ਦਿੰਦਾ ਇੰਨੇ ਮਹੀਨੇ ਰੱਖ ਕੇ ਹੁਣ ਤੁਸੀਂ ਉਹਦੇ ਲੱਤ ਮਾਰੀ, ਉਹਨਾਂ ਦਾ ਕਿਹੜਾ ਮਾੜਾ ਕਹਾਉਣ ਨੂੰ ਜੀ ਕਰਦਾ, ਕਿਸੇ ਦਾ ਨਹੀਂ ਜੀ ਕਰਦਾ।
ਅਗਲਾ ਕਹਿੰਦਾ ਵੀ ਤੁਸੀਂ ਦੇਖੋ ਰੱਖ ਕੇ।
ਉਹੀ ਤਾਂ ਗੱਲ।
ਤੁਸੀਂ ਦੇਖੋ ਰੱਖ ਕੇ। ਮੈਂ ਪੁੱਛਿਆ, ਮੈਂ ਕੀ ਹੋ ਗਿਆ, ਕਹਿੰਦਾ ਤੂੰ ਰੱਖ ਲੈ।
ਮੈਂ ਤਾਂ ਕਹਿਣੀ ਆ ਹੁਣ ਤੂੰ ਜਾ ਤੇ ਨਾਲੇ ਤਾਂ ਉਹਨੂੰ ਮਿੱਠੇ ਪੋਚੇ ਉਹਨੂੰ ਮਾਰ ਕੇ ਆਪਣੇ ਵਾਲੇ ਨੂੰ, ਸੀਰੀ ਨੂੰ, ਨਹੀਂ ਤਾਂ ਇਹ ਵੀ ਨਾ ਕਿਤੇ ਆਕੜ ਕੇ ਭੱਜ ਜੇ। ਉਹ ਤਾਂ ਸੱਚੇ ਹੀ ਨਾ ਲਾਲ ਪੀਲਾ ਹੋ ਰਿਹਾ ਸੀ ਗੁੱਸੇ 'ਚ, ਕਹਿੰਦਾ ਬੀਬੀ ਜੀ ਇਹਨੇ ਮੇਰੇ ਨਾਲ ਗਲਤ ਹਰਕਤ ਕੀਤੀ, ਕਹਿੰਦਾ ਮੈਂ ਨਹੀਂ ਇਦੂੰ ਬਾਅਦ ਆਉਂਦਾ ਹੈਗਾ ਗਾ ਇਹਦੇ ਸਾਹਮਣੇ ਕੰਮ ਤੇ।
ਚੱਲ ਮੈਂ ਜਾਨਾ ਲਵੇ।
ਹਾਂ।
ਉਹ ਤਾਂ ਬਹਾਨਾ ਭਾਲਦਾ ਉਹ ਸੀਰੀ ਆ ਵੀ।
ਤੇ ਮੈਂ ਨਾਲੇ ਤੇਰੇ ਵਾਸਤੇ ਚਾਹ ਦਾ ਕੱਪ ਬਣਾਉਣੀ ਹੈਗੀ ਤੇ ਨਾਲੇ ਉਹਨੂੰ ਚਾਹ ਦਾ ਕੱਪ ਪਿਆ ਦੀਂ, ਇੰਨੇ ਨਾਲ ਠੰਡਾ ਹੋ ਜਾਊਗਾ।
ਚੰਗਾ ਐਂ ਕਰ, ਚਾਹ ਬਣਾ, ਚੱਲ ਮੈਂ ਦੇਖਦਾ ਉਹਨੂੰ, ਦੋਵਾਂ ਨੂੰ ਦੇਖਦਾ ਉਹਨਾਂ ਨੂੰ ਮੈਂ।
खा ले बहन चोदिया, ये केड़ा खाती है साले, इतने लड़े बन रखे हैं, कभी इनको ਕੱਖ ਪਾ दो, कभी गोहा हटा दो। बहन चोद सरदार आप नजारे लेते हैं।
ਓਏ ਕੀ ਹੋ ਰਿਹਾ ਆ? ਚੁੰਨੀ ਕਿਵੇਂ ਬੰਨ੍ਹੀ ਫਿਰਦਾ ਐ?
कैसे हो सरदार जी?
ਵਧੀਆ, ਵਧੀਆ। ਆ ਚੁੰਨੀ।
ਲਵੇ क्यों नहीं करते, हम करंट मारते हैं।
ਓਏ ਕਰੰਟ ਦਾ, ਚੁੰਨੀ ਕਿਵੇਂ ਬੰਨ੍ਹੀ ਫਿਰਦਾ ਅੱਜ?
तुम्हें मालूम नहीं, रोज ही ले आते हैं हम कपड़ा।
ਚਿੱਟਾ ਪਰਨਾ ਲੈ ਲੈ ਜਾਂ ਲੈ ਲੈ ਕਾਲਾ ਪਰਨਾ, ਤੈਨੂੰ ਮੈਂ ਦੱਸਾਂ, ਇਹਦੇ ਚੁੰਨੀ ਜਾਂਦਾ ਕਈ ਵਾਰੀ ਭੁਲੇਖਾ ਪੈ ਜਾਂਦਾ ਬੰਦੇ ਨੂੰ।
सरदार जी, मुझे हमारे ऐसे बताओ, चिट्टा परना, हम सरदार हैं, हम तुम्हारे जैसे भाई कुर्ता पजामा पा लिए ना। मेरे रही दूसरी बात, इसने तो आज बाका करा दिया था, तुम्हें बताया नहीं आपकी बीबी ने?
ਮੈਂ ਤੈਨੂੰ ਐਂ ਪੁੱਛਦਾ, ਐਂ ਤੈਨੂੰ ਮੈਂ ਕਹਿਣਾ ਵੀ ਚੁੰਨੀ ਚਾਨੀ ਨਾ ਲਿਆ ਕਰ।
वो तो हम ऐसे ना अपनी जो हो समात है तूड़ी वाली, ऐसे तूड़ी पा रहे थे। पता क्या करा आपके उस छड़े ने?
हाँ।
हम तो गाल निकलते हैं बहन चोद को। अच्छा। ये ऐसे मारता है, ऐसे मारता है साला कुतिया, ऐसे मारता है।
ਦੱਸ ਦੇ ਮੈਨੂੰ ਘਰੇ। ਉਹ ਤਾਂ ਭੈਣ ਦਾ ਬਸ ਕਾਹਨੂੰ ਛੇੜੇ ਛੇੜਦਾ ਯਾਰ, ਇਹ ਤਾਂ ਅੜ ਗਏ, ਇਹਦਾ ਕਸੂਤੇ ਫਸ ਗਏ ਬਾਈ।
सरदार जी, हमें ऐसे बताओ, ये है कौन है?
ਉਹ ਹੈਗਾ ਤਾਂ ਵੱਡਾ ਭਾਈ ਹੈ।
अच्छा, आप कहाँ रहेगा? तुम्हारे साथ रहेगा?
ਰਹੂਗਾ ਹੋਰ ਹੁਣ।
सरदार जी, एक बात करें।
हाँ।
हमने आपका नमक खाया ना, हमारी बात का गुस्सा मत ये ठरका फिरता है पूरा, आपकी बीवी को बचा कर रखना, हमारी बात को।
हाँ। ਨਾ, ਨਾ, ਨਾ। ਮੈਂ ਤਾਂ ਹਿਸਾਬ ਲਾ ਲਿਆ, ਟੈਨਸ਼ਨ ਨਾ ਲੈ, ਕੱਲ੍ਹ ਨੂੰ ਲੈ ਜਾਊਂ ਉਹਨੂੰ ਸੁਨਾਮ, ਡਾਕਟਰ ਦੇ ਸਾਰੇ ਠੰਡੇ ਟੀਕੇ ਲਵਾ ਕੇ ਦੂੰ।
ठंडे लवा लो चाहे कुछ खा लो।
हाँ।
हमने देखा है, इतनी भूकी खाता है, इतनी भूकी, वो होती नहीं सुक्का माल, सूखा माल बोलते हैं वो।
हाँ। ਡੋਡੇ ਖਾਂਦਾ ਹੈ।
हाँ, ऐसे खाता है।
ਇਹ ਲਿਆਉਂਦਾ ਕਿੱਥੋਂ ਹੈ?
हमें क्या मालूम है, तुमको पता होना चाहिए। इसके पास है कुछ जमीन जमून जो होता है?
ਹੈਗੀ ਜ਼ਮੀਨ।
कितने हैं?
5 ਕਿੱਲੇ ਵਾਹਣ ਦੇ ਨੇ।
वहाँ फिर सरदार अगला छड़ा है ना, उसने केड़ा बहू बच्चों को कुछ लिया कर देना जान।
ਚੁੰਡੀ ਨਹੀਂ ਬਣਾਉਂਦਾ, 1 ਰੁਪਏ ਦਿੰਦਾ ਪਿਆ।
बस आप अपना ले आता ना, इतना सारा ले आता होगा।
ਜੇ ਜਵਾਕ ਨਾ ਜੇ ਜਵਾਕ ਕਹਿ ਦੇ ਮੈਨੂੰ 5 ਰੁਪਏ ਦੇ ਦੇ, ਚੰਗਿਆੜ ਮਾਰਦਾ, ਮੇਰੇ ਲਈ ਪੈਸੇ ਕਿੱਥੋਂ ਨਾ, ਮੈਂ ਤਾਂ ਤੂੰ ਬਾਪ ਲਈ ਜਾਓ ਐਂ ਕਹਿੰਦਾ।
ख्याल कर लो उसका। सरदार, हमने तो आपको एक बात कह दिया।
हाँ।
देखो, हमने आपका चाय पानी पिया, रोटी खाते हैं, बस आपकी बीवी को बचा कर रखना, सीधी बात कहते हैं।
ਮੈਂ ਇਹਦਾ ਦੇਖਦਾ, ਮੈਂ ਉਹਨਾਂ ਨਾਲ ਗੱਲ ਕਰੂੰਗਾ, ਮੈਂ ਤਾਂ ਮਹੀਨਾ 2 ਮਹੀਨੇ ਦੇਖੂੰ ਇਹਨੂੰ, ਜਿਹਦਾ ਲੱਛਣ ਹੀ ਕਰੂਗਾ ਇਹ, ਫੇਰ ਤਾਂ ਆਪਾਂ ਕਹਿੰਦਾ ਬਈ ਤੂੰ ਜਿੱਥੋਂ ਆਇਆ ਉੱਥੇ ਜਾ।
सरदार जी, कितने?
ਮਤ।
महीना 2 महीने?
ਹਾਂ।
महीने 2 महीने में तो बहुत कुछ हो जाएगा। अब तो पागल है, चलो अब तो वेले हैं आज।
ਚੱਲ ਤੈਂ ਕਰ ਲੈ ਯਾਰ ਕੰਮ।
हम झाड़ू लाते हैं।
ਚੰਗਾ ਯਾਰ।
बचा कर रखना हमारी हाँ, गौर रखना।
ਚੱਲ ਦੇਖਦਾ ਮੈਂ, ਕਰਦਾ ਗੱਲਬਾਤ। ਦਾ ਸਿਆਪਾ ਖੜਾ ਹੋ ਰਿਹਾ ਤਾਂ।
चलो, हमें क्या है, मांजेगा इसकी बीबी को मांजेगा, हमें क्या है। एक बात है, हम भी कल से आप परना बदले, चुन्नी मत लिया करिए। हमारी लुगाइयों को कहेंगे एक दो परने पड़े हैं ना, वो परना दे देना। इसने तो साली तुम्हारी चुन्नी दे तो हमारा कांड करा दिया था। साली चुन्नी क्या है, मुझे कह देती है आई ले जाओ, इसके साथ मेरी याद आई आएगी तुमको। चोदी सारा कुछ बुला देता सरदार मुझे साली।
ਇਹ ਕਿੱਧਰ ਜਾਂਦਾ ਹੈ? ਉੱਤੇ ਤਾਂ ਹੋ ਗਈ ਸੀ ਯਾਰ, ਇਹ ਜਾਂਦਾ ਕਿੱਧਰ ਹੈਗਾ? ਦੇਖਾਂ ਮੈਂ ਜਾ ਕੇ, ਭਾਈ ਜਾਂਦਾ ਕਿੱਧਰ ਹੈ, ਬੋਚ ਕੇ ਦੇਖਾਂ।
ਇਹਨੂੰ ਤਾਂ ਐ ਵੀ ਨਹੀਂ ਹੈਗਾ ਬਈ ਇਹਨੂੰ ਮੈਂ ਪਾਥੇ ਹੀ ਤਾਂ ਚੜਾ ਦਿਆਂ। ਸਾਰਾ ਕੰਮ ਨਾ ਮੈਨੂੰ ਆਪ ਨੂੰ ਕਰਨਾ ਪੈਂਦਾ। ਮੈਂ ਕਹਿ ਦਿੰਦੀ ਆ ਵੀ ਚਲ ਕੀ ਇਹਨੂੰ ਤੰਗ ਕਰਨਾ, ਵੀ ਇਹ ਤਾਂ ਪਸ਼ੂਆਂ ਦਾ ਖੇਤ ਦਾ ਹੀ ਨਹੀਂ ਲੋਟ ਆਉਂਦਾ ਹੈਗਾ, ਪਰ ਫਿਰ ਵੀ ਨਾ ਕਿਸੇ ਕੰਮ ਜੰਮ ਦਾ ਨਹੀਂ ਹੈਗਾ ਇਹ।
ਨਹੀਂ, ਮੈਂ ਆ, ਕਿਉਂ ਘਬਰਾਈ ਜਾਂਦੀ ਐ?
ਨਾ ਤੂੰ ਚੱਕ ਕੇ ਮੂੰਹ ਇੱਥੇ ਮੇਰੇ ਮਗਰ ਕੀ ਲੈਣ ਆਇਆਗਾ?
ਓਏ ਮੈਂ ਭਾਈ ਤੈਨੂੰ ਥੱਲੇ ਦੇਖਦਾ ਸੀ, ਮੈਂ ਚਾਹ ਦੀ ਘੁੱਟ ਬਣਾ ਦੂੰ, ਜਦੋਂ ਮੈਂ ਉੱਤੇ ਘੁਸੜ ਘੁਸੜ ਜੀ ਸੁਣੀ, ਮੈਂ ਚੱਲ ਉੱਤੇ ਆ ਗਿਆ, ਮੈਂ ਚੱਲ ਉੱਤੇ ਕੰਮ ਕਰਦੀ ਹੋਊਗੀ।
ਹਾਏ
ਮੈਂ ਤਾਂ ਸੋਟੀ ਵੀ ਥੱਲੇ ਧਰਿਆ, ਇੱਕ ਮੇਰੇ ਗੋਡਾ ਪਿਆ ਹੋਇਆ ਮੇਰੇ ਸਾਲੇ ਦਾ, ਮਸਾਂ ਚੜ ਕੇ ਆਇਆ।
ਤੇ ਫਿਰ ਤੂੰ ਇੱਥੇ ਫੜਨ ਕੀ ਅੰਬ ਆਇਆ? ਥੱਲੇ ਮੈਨੂੰ ਬਾਜ ਦੇ ਦਿੰਦਾ।
ਨਹੀਂ, ਮੈਂ ਤਾਂ ਤੇਰੇ ਵਾਸਤੇ ਨਾ, ਆ ਦੇਖ, ਅੱਜ ਪੈਨਸ਼ਨ ਮਿਲੀ ਤੀ ਮੈਨੂੰ, ਮੈਂ ਕਿਹਾ ਚੱਲ ਭਰਜਾਈ ਨੂੰ ਪੈਸੇ ਦੇ ਆਈਏ।
ਪੈਸੇ?
ਕੋਈ ਸੂਟ ਸਾਟ ਲੈ ਲੇਂਗੀ ਮੇਰੇ ਸਾਲੇ ਦੀ, ਉਹ ਤਾਂ ਤੈਨੂੰ ਨਹੀਂ ਦਵਾਉਂਦਾ ਕੋਈ। ਦੇਖ ਲੈ ਕਿੰਨੇ ਕੁ ਨਾਲ ਸਾਰ ਲੇਂਗੀ?
ਨਹੀਂ ਨਹੀਂ, ਮੈਂ ਐਂ ਕਹਿੰਦੀ ਪੈਸੇ ਨਾ ਤੂੰ ਰੱਖ ਲੈ, ਮੈਂ ਬਾਅਦ ਚ ਕਦੇ ਫੇਰ ਲੈ ਲੂੰ। ਜੇ ਉਹਨੂੰ ਪਤਾ ਲੱਗ ਗਿਆ ਨਾ ਤਾਂ ਉਹਨੇ ਕੰਜਰ ਨੇ ਹੁਣੀ ਮੇਰੀ ਗੁੱਤ ਫੜ ਲੈਣੀ, ਉਹਨੇ ਤਾਂ ਖਹਿੜਾ।
ਐਂ ਕਰੀਂ।
ਹਾਂ।
ਮੈਂ ਜਦੋਂ ਤੂੜੀ ਕੱਢੂੰਗਾ ਨਾ, ਤੂੜੀ ਵਾਲੇ ਚ ਆ ਜੀਂ।
ਚੱਲ ਕੋਈ ਨਹੀਂ। ਹਾਂ, ਨਾਲੇ ਮੈਂ ਤੈਨੂੰ ਉੱਥੇ
ਆ ਜਾ ਫਿਰ, ਬਹਿਨੇ ਆਂ 10 ਮਿੰਟ।
ਛੱਡ ਦੇ ਕੰਜਰਾ, ਜੇ ਆ ਗਿਆ ਤਾਂ ਕੋਈ ਦੇਖ ਲਿਆ ਤਾਂ ਨਾ। ਤੂੰ ਮੈਨੂੰ ਤੇ ਆਪ ਤਾਂ ਤੂੰ ਘਰੋਂ ਨਿਕਲਿਆ ਨਿਕਲੇਂਗਾ, ਤੂੰ ਮੈਨੂੰ ਵੀ ਲੱਗਦਾ ਘਰੋਂ ਕਢਾਏਂਗਾ। ਨਾਲੇ ਤੈਨੂੰ ਪਤਾ ਉਹਦਾ ਕਿੱਡਾ ਕਲੇਸੀ ਆ ਉਹ।
ਨਹੀਂ ਆਉਣ ਨੂੰ ਕੀ।
ਐਵੇਂ ਨਾਲੇ ਤਾਂ ਤੇਰਾ ਸਰ ਸੁਰ ਪਾੜ ਦੂਗਾ ਉਹ ਹਨਾ, ਤੇ ਨਾਲੇ ਉਹਨੇ ਮੇਰਾ। ਆਈਂ ਨਹੀਂ ਪਤਾ ਮੇਰੇ ਭਾਈਆਂ ਨੂੰ ਫੋਨ ਲਾ ਦੇ ਚੱਕ ਕੇ।
ਮੇਰਾ ਤਾਂ ਪਤਾ ਉਹਨੂੰ, ਮੇਰਾ ਸਿਰ ਪਾੜ ਦੂੰ, ਮੇਰੇ ਸਾਲੇ ਦੀ ਪੱਧਰੀ ਬਣਾ ਦੂੰ।
ਚੱਲ ਕਾਹਨੂੰ ਐਂ ਕਰਨਾ ਗਾ, ਉਹ ਤਾਂ
ਤੂੰ ਮੇਰੀ ਗੱਲ ਸੁਣ, ਉਹ ਕਿਹੜਾ ਆਊਗਾ ਹੁਣ, ਤੂੰ ਆ ਜਾ।
ਤੂੰ, ਮੈਂ ਐਂ ਕਹਿੰਦੀ ਹੈਗੀ, ਤੂੰ ਹੁਣ ਨਾ ਇੱਥੋਂ ਵਗ ਜਾ। ਤੇ ਕਿਉਂ ਤੂੰ ਉਹ ਕਰਨ ਲੱਗਿਆ ਹੋਇਆ?
ਚੜਾ ਤਾ ਚੰਦ, ਚੜਾ ਤਾ।
ਨਾ ਚੰਦ ਚਾਣ।
ਭਾਈ ਤੂੰ ਚੁਕਾ ਦੇ ਮੇਰੇ ਸਾਲਿਆ, ਮੈਂ ਤਾਂ ਥੱਲੇ ਵਗ ਜਾਣਾ।
ਹੁਣ ਤਾਂ ਥੱਲੇ ਜਾਵੇਂਗੀ ਤੂੰ।
ਨਾ ਤੂੰ ਉਹਨੂੰ ਐਂ ਬੋਲਦਾ, ਤੇਰੇ ਤੋਂ ਵੱਡਾ, ਮਾੜੀ ਮੋਟੀ ਤਾਂ ਇੱਜ਼ਤ ਤੇ ਸ਼ਰਮ ਹੋਣੀ ਚਾਹੀਦੀ ਆ ਤੇਰੀਆਂ ਅੱਖਾਂ 'ਚ। ਜਮੀ ਤੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਹੈਗਾ। ਕੋਈ ਚੰਦ ਜੇ ਉਹਨੂੰ ਚਾੜਨਾ ਹੁੰਦਾ ਤਾਂ ਹੁਣ ਨੂੰ ਕਦੋਂ ਦਾ ਚਾੜ ਦਿੰਦਾ।
ਉਹਦੇ ਤੋਂ ਕਹਿੰਦੀ ਸੀ, ਹੁਣ ਤੂੰ ਵਾਲੀ ਖੜੀ ਹੈਗੀ।
ਮੇਰੀ ਗੱਲ ਸੁਣ ਲੈ, ਉਹ ਤਾਂ ਹੁਣ ਮੈਨੂੰ ਕੀ ਪਤਾ ਉਹਨਾਂ ਨਾਲ ਕੀ ਗੱਲ ਹੋਈ ਸੀ, ਮੈਨੇ ਨਾਲ ਤਾਂ ਉਹ ਸਮਾਂ ਦੀ ਗੱਲ ਕਰੀ ਹੈ।
ਉਹਦੇ ਤੂੰ ਕਹਿੰਦੀ ਕੁਛ ਹੋਰ ਕਹਿੰਦੀ, ਹੁਣ ਤੂੰ ਕੁਛ ਹੋਰ ਕਹਿੰਦੀ ਹੈਗੀ।
ਗੱਲ ਤਾਂ ਸੁਣ ਲੈ ਮੇਰੀ।
ਕੀ ਗੱਲ ਸੁਣ ਤੇਰੀ ਮੈਂ?
ਉਹ ਤਾਂ ਜ਼ਮੀਨ ਬਾਰੇ ਗੱਲ ਕਰਦਾ ਸੀਗਾ ਵੀ ਭਾਈ ਆਪਾਂ ਕਦੋਂ ਚੱਲੀਏ ਵਸੀਅਤ ਕਰਾਉਣ, ਜਾਂ ਵੀ ਇਹਨੂੰ ਭੇਜ ਦੇ ਮੇਰੇ ਨਾਲ ਕਚਹਿਰੀਆਂ 'ਚ। ਕਹਿੰਦਾ ਮੇਰੀ ਗੱਲ ਤਾਂ ਸੁਣਦਾ ਨਹੀਂ ਹੈਗਾ ਇਹ ਕੰਜਰ।
ਕਰਾਊਗਾ ਵਸੀਅਤ।